ਇਹ ਪ੍ਰਸ਼ਾਸਨ ਤੇ ਦਬਾਅ ਪਾ ਕੇ ਇਹਨਾਂ ਦੋਨਾਂ ਨੌਜਵਾਨਾਂ ਦੇ ਉੱਤੇ, ਮਨਜੀਤ ਤੇ ਸ਼ਮਿੰਦਰ ਦੇ ਉੱਤੇ ਆਰਮਜ਼ ਐਕਟ ਦਾ ਪਰਚਾ ਦਰਜ ਕਰਵਾਤਾ, ਜਿਹੜਾ ਕਿ ਬਿਲਕੁਲ ਅਸੀਂ ਕਹਿੰਦੇ ਹਾਂ ਕਿ ਬਿਲਕੁਲ ਨਜਾਇਜ਼ ਹੈ।
ਹੂੰ ਹੂੰ
ਖੇਤ ਵੱਲ ਜਾਂਦਾ ਸੀਗਾ ਜੀ। ਉਹ ਦੇਖੋ ਮੈਨੂੰ ਇਸ਼ਾਰੇ ਕਰੇ ਨੇ ਜੀ, ਦੁਬਾਰਾ ਫੇਰ ਕਰੂ, ਉਹ ਦੁਬਾਰਾ ਕੀਤਾ ਜੀ।
ਹੂੰ ਅਸ਼ਲੀਲ ਇਸ਼ਾਰੇ ਕਰ ਰਹੇ ਆ,
ਮੈਂ ਕਿਹਾ ਮੈਂ ਹਾਂਜੀ, ਇਹਨੇ ਗਾਲ ਵੀ ਕੱਢੀ ਪਹਿਲਾਂ।
ਗਾਲ ਕੱਢੀ ਹੈ।
ਇਹਨਾਂ ਦੀ ਜਥੇਬੰਦੀ ਜਿਹੜੀ ਇਹ ਬਣ ਬਣ ਦੀ ਲੱਕੜੀ ਇਕੱਠੀ ਕਰਕੇ ਸੰਗਰੂਰ ਧਰਨਾ ਲਾਉਂਦੇ ਨੇ, ਜਾਂ ਤਾਂ ਹੋਵੇ ਸਾਡੇ ਪਿੰਡ ਦੇ ਬੰਦੇ ਜਾਣ ਧਰਨਾ ਲਾਉਣ, ਸਮਝਦੇ ਹੋ?
ਹੂੰ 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 ਹੂੰ
ਸਾਡੇ ਪਿੰਡ ਦੇ ਬੰਦੇ ਜਾਣ ਧਰਨਾ ਲਾਉਣ ਤੇ ਉੱਥੇ ਕਹਿਣ ਵੀ ਆ ਬੰਦੇ ਦੋਸ਼ੀ ਨੇ। ਹੁਣ ਕੋਈ ਬੰਦਾ ਕਿਤੋਂ ਦਾ, ਕੋਈ ਕਿਤੋਂ ਦਾ, ਇਹ ਨਾ ਬਣ ਬਣ ਦੀ ਲੱਕੜੀ ਇਕੱਠੀ ਕਰਕੇ ਉੱਥੇ ਪ੍ਰਸ਼ਾਸਨ ਤੇ ਦਬਾਅ ਪਾਉਂਦੇ ਨੇ। ਉਹਨਾਂ ਨੂੰ ਅਸੀਂ ਖੁੱਲ੍ਹਾ ਚੈਲੰਜ ਦਿੱਤਾ ਸੀ, ਸੱਦਾ ਦਿੱਤਾ ਸੀ ਕਿ ਤੁਸੀਂ ਖਾਈ ਆਓ, ਸਾਡੇ ਪਿੰਡ ਆਓ,
ਹੂੰ ਹੂੰ ਹੂੰ
ਅਸੀਂ ਕਿੱਥੇ ਗਲਤ ਹਾਂ, ਸਾਡੇ ਬੰਦੇ ਕਿੱਥੇ ਗਲਤ ਨੇ, ਤੁਸੀਂ ਆ ਕੇ ਸਾਡੇ ਪਿੰਡ ਦੇ ਇਕੱਠ ਦੇ ਵਿੱਚ ਸਾਨੂੰ ਦੱਸੋ ਤੇ ਸਾਨੂੰ ਦੱਸੋ ਕਿ ਸਾਡੇ ਬੰਦੇ ਕਿੱਥੇ ਗਲਤ ਨੇ।
ਹੂੰ ਹੂੰ ਹੂੰ
ਉਹ ਭੈਣ ਜੀ ਅੱਜ ਨਹੀਂ ਆਏ।
ਹੂੰ
ਅਸੀਂ ਉਹਨਾਂ ਨੂੰ ਖੁੱਲ੍ਹੇ ਤੌਰ ਤੇ ਇਹਨਾਂ ਨੂੰ ਬੁਲਾਇਆ ਸੀ ਅੱਜ।
ਹੂੰ
ਸਾਡੇ ਪਿੰਡ ਦਾ ਅੱਜ ਸਾਰੇ ਪਿੰਡ ਦਾ ਤਕਰੀਬਨ ਸਾਡਾ ਅੱਜ 95% ਪਿੰਡ ਇੱਥੇ ਸੀਗਾ।
ਹੂੰ ਸੀ ਕੋਈ ਵੀਡੀਓ ਵੂਡੀਓ ਤੁਸੀਂ ਪਾਈ ਸੀ, ਕੋਈ ਅਸਲੇ ਨਾਲ ਪਾਈ ਸੀ?
ਨਹੀਂ ਨਹੀਂ, ਮੈਂ ਕਦੇ ਆਪਦੇ ਸੋਸ਼ਲ ਮੀਡੀਆ 'ਤੇ ਨਾ ਕਦੇ ਕੋਈ ਵੀਡੀਓ ਪਾਈ, ਨਾ ਮੈਂ ਕਦੇ ਕੋਈ ਫੋਟੋ ਪਾਈ।
ਹੂੰ ਹੂੰ
ਉਹ ਇੱਕ ਕਿਸੇ ਨੇ ਇੱਕ ਸਾਲ ਪਹਿਲਾਂ ਕਿਸੇ ਨੇ, ਮੈਂ ਕਿਸੇ ਪਾਰਟੀ 'ਤੇ ਗਿਆ ਸੀ, ਉੱਥੇ ਕਿਸੇ ਨੇ ਵੀਡੀਓ ਬਣਾ ਕੇ ਕਿਸੇ ਹੋਰ ਬੰਦੇ ਨੇ ਪਾਤੀ।
ਜਿਹਦੇ ਬਾਰੇ ਸਾਨੂੰ ਕੁਝ ਪਤਾ ਵੀ ਹੈ ਨਹੀਂ ਵੀ ਕਿਹਨੇ ਆਪਣੇ ਪੇਜ ਤੋਂ ਅਪਲੋਡ ਕੀਤੀ ਹੈ।
ਤੁਹਾਡੇ ਹਸਬੈਂਡ ਦੇ ਪੇਜ ਤੋਂ ਨਹੀਂ ਪਈ ਉਹ?
ਨਹੀਂ, ਸਾਡੇ ਕਿਸੇ ਵੀ ਜਾਂ ਮੇਰੇ ਪੇਜ
ਕਦੇ ਵੀ ਨਹੀਂ? ਪਹਿਲਾਂ ਕਦੇ ਪੋਸਟ ਕੀਤੀ ਹੋਵੇ ਜਾਂ ਕਦੇ ਵੀ ਕੀਤੀ ਹੋਵੇ ਇਦਾਂ?
ਨਹੀਂ, ਕਦੇ ਵੀ ਸਾਡੇ ਵੱਲੋਂ ਇਹੋ ਜਿਹੀ ਵੀਡੀਓ ਅਪਲੋਡ ਨਹੀਂ ਕੀਤੀ।
ਇਹਨਾਂ ਦੇ ਦੋਵਾਂ ਦੇ ਮੋਬਾਈਲ ਵੀ ਜਮ੍ਹਾਂ ਰੱਖੇ ਕਈ ਦਿਨ, ਮਤਲਬ ਕਿ ਕਾਲ ਡਿਟੇਲਾਂ ਵਗੈਰਾ।
ਹੂੰ
ਪੁਲਿਸ ਨੇ ਆਪਦੇ ਵੱਲੋਂ ਇਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਸੀ ਵੀ ਇਹਨਾਂ ਦੋਨਾਂ ਨੌਜਵਾਨਾਂ ਦਾ ਇਸ ਮਾਮਲੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਆਪਦੀ ਜਿਹੜੀ ਨਿੱਜੀ ਖਿੱਚ ਸੀ ਇਹਨਾਂ ਦੀ, ਨਿਰਭੈ ਸਿੰਘ ਦੀ, ਉਹਦੇ ਚੱਲਦਿਆਂ ਇਹਨਾਂ ਤੇ ਲਗਾਤਾਰ ਮਤਲਬ ਕਿ ਕਦੇ ਘਰੇ ਪੁਲਿਸ ਨੂੰ ਕਹਿ ਕੇ ਰੇਡਾਂ ਪਵਾਉਣੀਆਂ ਜਾਂ ਹੋਰ।
ਪ੍ਰਸ਼ਾਸਨ ਨਾਲ ਡੀਲ ਇਹ ਹੋਈ ਹੈ, ਇਹਨਾਂ ਦਾ ਧਰਨਾ ਸੀ ਸੰਗਰੂਰ, ਤਾਂ ਇਹਨਾਂ ਨੇ ਡੀਲ ਇਹ ਕੀਤੀ ਹੈ ਵੀ ਤੁਸੀਂ ਇਹਨਾਂ ਦੋਨਾਂ ਨੌਜਵਾਨਾਂ ਦਾ ਨਾਮ ਦਿਓ, ਨਹੀਂ ਅਦਰਵਾਈਜ਼ ਅਸੀਂ ਸੰਗਰੂਰ ਐਸਐਸਪੀ ਦੇ ਦਫ਼ਤਰ ਦੇ ਸਾਹਮਣੇ ਦੁਬਾਰਾ ਧਰਨਾ ਲਾਵਾਂਗੇ।
ਅੱਛਾ ਜੀ। ਹੂੰ ਹੂੰ
ਜੋ ਕਿ ਸਾਨੂੰ ਬਾਅਦ ਚ, ਬਹੁਤ ਬਾਅਦ ਚ ਪਤਾ ਲੱਗੀ ਇਹ ਗੱਲ ਵੀ ਪਰਚਾ ਤਾਂ 24 ਤਰੀਕ ਨੂੰ ਇਹਨਾਂ ਨੇ ਕੱਟਤਾ ਸੀ।
ਹੂੰ ਹੂੰ
ਸਾਨੂੰ ਬਾਅਦ ਚ ਪਤਾ ਲੱਗਿਆ ਵੀ ਇਹ 24 ਤਰੀਕ ਦਾ ਕੱਟਿਆ ਹੋਇਆ, ਕਿਉਂਕਿ ਧਰਨੇ ਦੀ ਤਰੀਕ 25 ਤਰੀਕ ਸੀ। ਤਾਂ ਇਹਨਾਂ ਨਾਲ ਡੀਲ ਹੋਈ ਹੈ ਜੀ ਯੂਨੀਅਨ ਦੇ ਨਾਲ, ਇੱਕ ਹੱਥ ਲੈ ਇੱਕ ਹੱਥ ਉਹ ਵਾਲਾ ਕੰਮ ਹੋਇਆ।
ਅੱਛਾ, ਠੀਕ ਹੈ, ਫਿਰ ਹੀ ਧਰਨਾ ਕੈਂਸਲ ਹੋਇਆ, ਉਹ ਕੰਮ ਹੋਇਆ।
ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਅਸੀਂ ਪਿੰਡ ਖਾਈ ਦੇ ਵਿੱਚ ਖੜੇ ਹੋਏ ਹਾਂ, ਜ਼ਿਲ੍ਹਾ ਸੰਗਰੂਰ ਦਾ ਇਹ ਪਿੰਡ ਹੈ। ਕੁਝ ਦਿਨ ਪਹਿਲਾਂ ਇੱਥੋਂ ਦੇ ਨੌਜਵਾਨਾਂ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਨ੍ਹਾਂ ਦੇ ਵੱਲੋਂ 7 ਅਕਤੂਬਰ ਨੂੰ ਇਕੱਠ ਦੀ ਕਾਲ ਦਿੱਤੀ ਗਈ ਸੀ। ਕਾਫੀ ਵੱਡੀ ਗਿਣਤੀ ਦੇ ਵਿੱਚ 500 ਦੇ ਕਰੀਬ ਲੋਕ ਹੈ ਜਿਹੜੇ ਉਹ ਦੋ ਨੌਜਵਾਨਾਂ, ਇਸ ਪਿੰਡ ਦੇ ਹੀ ਦੋ ਨੌਜਵਾਨਾਂ ਦੇ ਹੱਕ 'ਚ ਉਤਰੇ ਸੀ। ਦਰਅਸਲ ਮਾਮਲਾ ਪੂਰਾ ਇਹ ਹੈ ਕਿ ਉਹ ਦੋ ਨੌਜਵਾਨਾਂ ਦੇ ਉੱਪਰ ਪਰਚਾ ਕਰਾਇਆ ਜਾਂਦਾ ਤੇ ਪਰਚਾ ਜਿਹੜਾ ਹੈ ਉਹ ਇੱਕ ਯੂਨੀਅਨ ਦੀ ਸ਼ਹਿ ਤੇ ਹੁੰਦਾ ਹੈ। ਕਿਹੜੀ ਯੂਨੀਅਨ ਹੈ ਤੇ ਕੀ ਪੂਰਾ ਮਾਮਲਾ ਹੈ, ਗੱਲਬਾਤ ਕਰਦੇ ਆ। ਮੇਰੇ ਨਾਲ ਰਣਧੀਰ ਸਿੰਘ ਖਾਈ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਬਈ ਇਹ ਕੀ ਮਾਮਲਾ ਹੈ? ਦੋ ਨੌਜਵਾਨਾਂ ਦੇ ਉੱਪਰ ਪਰਚਾ ਹੋਇਆ ਹੈ, ਕਾਹਦਾ ਇਹ ਪਰਚਾ ਹੈ ਤੇ ਕਿਹਦੇ ਦੁਆਰਾ ਇਹ ਕਰਵਾਇਆ ਗਿਆ?
ਇਹ ਪਰਚਾ ਐ ਜੀ, ਸਾਡੇ ਨਾ ਇੱਥੇ ਇੱਕ ਨਿਰਭੈ ਸਿੰਘ ਮਾਸਟਰ ਨੇ, ਇੱਕ ਕੋਈ ਸਾਡੇ ਪਿੰਡ ਦਾ ਜ਼ਮੀਨ ਦਾ ਵਿਵਾਦ ਸੀਗਾ, ਉਹਦੇ ਉੱਪਰ ਕੁਝ ਬੰਦਿਆਂ ਨੇ ਹਮਲਾ ਕਰਤਾ।
ਹੂੰ ਹੂੰ ਹੂੰ
ਉਹ ਬੰਦੇ ਕੌਣ ਨੇ, ਕਿਉਂ ਹਮਲਾ ਕਰਿਆ, ਉਹ ਪ੍ਰਸ਼ਾਸਨ ਜਾਣੇ, ਸਾਰਾ ਜਾਂਚ ਦੇ ਅਧੀਨ ਹੈ।
ਹੂੰ
ਸ਼ੁਰੂ ਤੋਂ ਲੈ ਕੇ ਮਤਲਬ ਕਿ ਉਹਨਾਂ ਨੇ ਸਾਡੇ ਪਿੰਡ ਦੋ ਨੌਜਵਾਨ ਨੇ, ਮਨਜੀਤ ਸਿੰਘ ਤੇ ਸ਼ਮਿੰਦਰਦੀਪ ਸਿੰਘ, ਉਹ ਮਤਲਬ ਕਿ ਸਰਕਾਰੀ ਜਿਹੜੇ ਨਿਰਭੈ ਸਿੰਘ ਨੇ, ਉਹ ਇੱਕ ਸਰਕਾਰੀ ਟੀਚਰ ਵੀ ਨੇ ਤੇ ਇੱਕ ਯੂਨੀਅਨ ਆ ਉਹਨਾਂ ਦੀ, ਕਿਰਤੀ ਕਿਸਾਨ ਯੂਨੀਅਨ, ਉਹ ਉਹਦੇ ਆਗੂ ਵੀ ਨੇ।
ਹੂੰ ਹੂੰ ਠੀਕ ਹੈ ਜੀ। ਹੂੰ
ਤੇ ਪਿੰਡ ਦੇ ਕੁਝ ਬੰਦਿਆਂ ਵੱਲੋਂ ਤੇ ਨਿਰਭੈ ਸਿੰਘ ਤੇ ਉਹਦੀ ਜਿਹੜੀ ਜਥੇਬੰਦੀ ਹੈ ਕਿਰਤੀ ਕਿਸਾਨ ਯੂਨੀਅਨ ਵੱਲੋਂ, ਸ਼ੁਰੂ ਤੋਂ ਲੈ ਕੇ ਹੁਣ ਤੱਕ ਇਹਨਾਂ ਦਾ ਇਹੀ ਜ਼ੋਰ ਲੱਗਿਆ ਹੋਇਆ ਸੀ ਕਿ ਸਾਡੇ ਪਿੰਡ ਦੇ ਦੋ ਨੌਜਵਾਨ ਨੇ, ਸ਼ਮਿੰਦਰਦੀਪ ਸਿੰਘ ਤੇ ਮਨਜੀਤ ਸਿੰਘ, ਇਹਨਾਂ ਦੇ ਉੱਪਰ ਉਸ ਮਸਲੇ ਦਾ ਜਿਹੜਾ ਉਹਦੇ ਮਸਲੇ ਨਾਲ ਜੋੜ ਕੇ ਉਹਨਾਂ ਉੱਪਰ 307 ਲਵਾਉਣ ਦਾ ਸਾਰਾ, ਉਹਨਾਂ ਦੇ ਪਰਚਾ ਦਰਜ ਕਰਾਉਣ ਦਾ ਸਾਰਾ ਇਹਨਾਂ ਨੇ ਜਿਹੜੀ ਵਿਉਂਤਬਾੜੀ ਜਿਹੜੀ ਘੜੀ ਹੋਈ ਸੀ।
ਹੂੰ ਹੂੰ ਠੀਕ ਹੈ ਜੀ।
ਪੁਲਿਸ ਨੇ ਸਾਰੀ ਜਾਂਚ ਕਰੀ ਮਾਮਲੇ ਦੀ, ਜੋ ਦੋਸ਼ੀ ਸੀ ਉਹਨਾਂ ਦੇ ਉੱਤੇ ਉਹਨਾਂ ਨੇ ਕਾਰਵਾਈ ਕਰਤੀ।
ਹੂੰ ਹੂੰ ਠੀਕ ਹੈ ਜੀ।
ਇਹਨਾਂ ਨੇ ਹੁਣ ਕੀ ਕਰਿਆ, ਜਿਵੇਂ
ਇਹਨਾਂ ਦੋ ਨੌਜਵਾਨਾਂ ਦਾ ਨਾਮ ਵਿੱਚ ਨਹੀਂ ਆਇਆ ਉਸ ਪਰਚੇ ਦੇ?
ਪੁਲਿਸ ਨੇ ਸਾਰੀ ਕਾਰਵਾਈ ਕਰੀ, ਉਹਦੇ ਵਿੱਚ ਦੋਏ ਨੌਜਵਾਨ ਬੇਦੋਸ਼ੇ ਪਾਏ ਗਏ।
ਠੀਕ ਹੈ ਜੀ।
ਇਹਨਾਂ ਦੇ ਮੋਬਾਈਲ
ਯਾਨੀ ਕਿ ਇਹਨਾਂ ਦੋ ਨੌਜਵਾਨਾਂ ਨੇ ਉਹਨਾਂ ਤੇ ਕੋਈ ਨਾ ਹਮਲਾ ਕੀਤਾ ਸੀ ਨਾ ਕਰਾਇਆ ਸੀ।
ਇਹ ਉਹਦੇ ਵਿੱਚ ਕੋਈ ਲੈਣਾ ਦੇਣਾ ਹੀ ਨਹੀਂ ਜੀ ਇਹਨਾਂ ਦਾ।
ਠੀਕ ਹੈ।
ਪੁਲਿਸ ਨੇ ਬਾਲ ਦੀ ਖੱਲ ਉਤਾਰੀ ਹੈ, ਇਹਨਾਂ ਦੇ ਦੋਵਾਂ ਦੇ ਮੋਬਾਈਲ ਵੀ ਜਮ੍ਹਾਂ ਰੱਖੇ ਕਈ ਦਿਨ, ਮਤਲਬ ਕਿ ਕਾਲ ਡਿਟੇਲਾਂ ਵਗੈਰਾ।
ਹੂੰ ਹੂੰ
ਪੁਲਿਸ ਨੇ ਆਪਦੇ ਵੱਲੋਂ ਇਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਸੀ ਵੀ ਇਹਨਾਂ ਦੋਨਾਂ ਨੌਜਵਾਨਾਂ ਦਾ ਇਸ ਮਾਮਲੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਠੀਕ ਹੈ ਜੀ।
ਪਰ ਲਗਾਤਾਰ ਆਪਦੀ ਜਿਹੜੀ ਨਿੱਜੀ ਖਿੱਚ ਸੀ ਇਹਨਾਂ ਦੀ, ਨਿਰਭੈ ਸਿੰਘ ਦੀ, ਉਹਦੇ ਚੱਲਦਿਆਂ ਇਹਨਾਂ ਤੇ ਲਗਾਤਾਰ ਮਤਲਬ ਕਿ ਕਦੇ ਘਰੇ ਪੁਲਿਸ ਨੂੰ ਕਹਿ ਕੇ ਰੇਡਾਂ ਪਵਾਉਣੀਆਂ ਜਾਂ ਹੋਰ, ਮਤਲਬ ਇਹਨਾਂ ਦੇ ਪੂਰਾ ਜ਼ੋਰ ਲੱਗਿਆ ਸੀ ਇਹਨਾਂ ਦੇ ਪਰਚਾ ਦਰਜ
ਹੂੰ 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 ਵੀ ਕੋਈ ਨਾ ਕੋਈ ਪਰਚਾ ਦਰਜ ਇਹਨਾਂ ਤੇ ਹੋ ਜੇ।
ਹੋਵੇ।
ਹੂੰ
ਉਸ ਤੋਂ ਬਾਅਦ ਇਹਨਾਂ ਦੀ ਜਥੇਬੰਦੀ ਨੇ ਇੱਕ 25 ਸਤੰਬਰ ਦਾ ਧਰਨੇ ਦੀ ਐਲਾਨ ਕੀਤਾ ਸੰਗਰੂਰ
ਹੂੰ ਹੂੰ
ਇਸ ਮਾਮਲੇ ਨੂੰ ਲੈ ਕੇ।
ਹੂੰ
ਤੇ ਉਹਦੇ ਵਿੱਚ ਕੀ ਹੋਇਆ ਕਿ ਜਿਹੜੇ ਸਾਡੇ SHO ਲਹਿਰਾ ਸੀ ਤੇ DSP ਲਹਿਰਾ ਸੀ, ਉਹਨਾਂ ਨੇ ਸਾਫ਼ ਕਹਿਤਾ ਸੀ ਕਿ ਜੀ ਇਹ ਦੋਏ ਨੌਜਵਾਨ ਨੇ ਜਿਹੜੇ ਇਹ ਬੇਦੋਸ਼ ਨੇ, ਬੇਕਸੂਰ ਨੇ, ਇਹਨਾਂ ਦੇ ਉੱਤੇ ਪਰਚਾ ਨਹੀਂ ਬਣਦਾ ਕਿਸੇ ਤਰ੍ਹਾਂ ਦਾ। ਪਰ ਇੱਕ ਕਿਸੇ ਦੇ ਸੋਸ਼ਲ ਮੀਡੀਆ ਪੇਜ ਦੇ ਉੱਪਰ, ID ਦੇ ਉੱਪਰ ਕੋਈ ਦੋਨਾਂ ਕੋਈ ਇੱਕ ਵੀਡੀਓ ਪਈ ਸੀ ਕਿਸੇ ਦੀ, ਜਿਹਦੇ ਵਿੱਚ ਦੋ ਮਤਲਬ ਕਿ ਇਹ ਨੌਜਵਾਨ ਸੀ ਜਿਹੜੇ ਇਹ ਵੈਪਨ ਵਗੈਰਾ ਨਾਲ, ਜਿਵੇਂ ਅੱਜ ਕੱਲ੍ਹ ਮੁੰਡੇ ਖੁੰਡੇ ਪਾ ਦਿੰਦੇ ਨੇ ਵੀਡੀਓ ਹਨਾ, ਉਹ ਵੈਪਨ ਉਹਨਾਂ ਨੇ ਸੀਗਾ ਤੇ ਇਹਨਾਂ ਦੀ ਯੂਨੀਅਨ ਨੇ ਇਹ ਪ੍ਰਸ਼ਾਸਨ ਤੇ ਦਬਾਅ ਪਾ ਕੇ ਇਹਨਾਂ ਦੋਨਾਂ ਨੌਜਵਾਨਾਂ ਦੇ ਉੱਤੇ, ਮਨਜੀਤ ਤੇ ਸ਼ਮਿੰਦਰ ਦੇ ਉੱਤੇ ਆਰਮਜ਼ ਐਕਟ ਦਾ ਪਰਚਾ ਦਰਜ ਕਰਵਾਤਾ, ਜਿਹੜਾ ਕਿ ਬਿਲਕੁਲ ਅਸੀਂ ਕਹਿੰਦੇ ਕਿ ਬਿਲਕੁਲ ਨਜਾਇਜ਼ ਹੈ ਉਹ ਪਰਚਾ। ਤੇ ਹੁਣ ਉਹਦੇ ਸਬੰਧ ਦੇ ਵਿੱਚ ਸਾਡੇ ਪਿੰਡ ਅਸੀਂ 7 ਅਕਤੂਬਰ ਯਾਨੀ ਅੱਜ ਦਾ ਅਸੀਂ ਪਿੰਡ ਵੱਲੋਂ ਇਹ ਧਰਨੇ ਦਾ ਐਲਾਨ ਕੀਤਾ ਸੀ ਬਈ ਪਿੰਡ ਦਾ ਅਸੀਂ ਇਕੱਠ ਰੱਖਾਂਗੇ, ਜਿਹਦੇ ਵਿੱਚ ਅਸੀਂ ਨੇ ਆਪਦੇ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ, ਮੇਰੇ ਪੇਜ ਦੇ ਉੱਤੇ ਅਸੀਂ ਸਾਰੇ ਤਕਰੀਬਨ ਹਫਤਾ ਹੋ ਗਿਆ ਸਾਨੂੰ ਪੋਸਟਾਂ ਪਾਉਂਦਿਆਂ ਨੂੰ। ਅਸੀਂ ਜਿਹੜੀ ਇਹਨਾਂ ਦੀ ਯੂਨੀਅਨ ਹੈ ਕਿਰਤੀ ਕਿਸਾਨ ਯੂਨੀਅਨ, ਤੇ ਜਿਹੜਾ ਇਹਨਾਂ ਦਾ ਆਗੂ ਹੈ ਇੱਕ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਉਹਨਾਂ ਨੂੰ ਅਸੀਂ ਖੁੱਲ੍ਹਾ ਚੈਲੰਜ ਦਿੱਤਾ ਸੀ, ਸੱਦਾ ਦਿੱਤਾ ਸੀ ਕਿ ਤੁਸੀਂ ਖਾਈ ਆਓ, ਸਾਡੇ ਪਿੰਡ ਆਓ, ਅਸੀਂ ਕਿੱਥੇ ਗਲਤ ਹਾਂ, ਸਾਡੇ ਬੰਦੇ ਕਿੱਥੇ ਗਲਤ ਨੇ, ਤੁਸੀਂ ਆ ਕੇ ਸਾਡੇ ਪਿੰਡ ਦੇ ਇਕੱਠ ਦੇ ਵਿੱਚ ਸਾਨੂੰ ਦੱਸੋ। ਬਾਈ ਜੀ ਮੈਨੂੰ ਇੱਕ ਗੱਲ ਦੱਸੋ ਭੈਣ ਜੀ, ਪਟਿਆਲੇ ਦੇ ਬੰਦਿਆਂ ਨੂੰ, ਬਠਿੰਡੇ ਦੇ ਬੰਦਿਆਂ ਨੂੰ, ਮਾਨਸਾ ਦੇ ਬੰਦਿਆਂ ਨੂੰ, ਰਜਿੰਦਰਦੀਪ ਸਿੰਘ ਵਾਲੇ ਨੂੰ, ਉਹਨਾਂ ਨੂੰ ਕੀ ਪਤਾ ਵੀ ਖਾਈ ਦੇ ਵਿੱਚ ਕੌਣ ਸਹੀ ਹੈ ਕੌਣ ਗਲਤ ਹੈ। ਉਹਨਾਂ ਨੇ ਸੰਗਰੂਰ ਧਰਨੇ ਦਾ ਐਲਾਨ ਕਰਿਆ, ਉਹਨਾਂ ਨੂੰ ਤਾਂ ਖਾਈ ਦਾ ਮੂੰਹ ਨਹੀਂ ਪਤਾ ਵੀ ਕਿਹੜੇ ਪਾਸੇ ਹੈ। ਸਾਡੇ ਪਿੰਡ ਦੇ ਬਿਲਕੁਲ ਨਹੀਂ ਜੀ ਸਾਡੇ ਪਿੰਡ ਆਏ।
ਕਦੇ ਆਏ ਨਹੀਂ, ਪਿੰਡ ਨਹੀਂ ਆਏ?
ਉਹਨਾਂ ਨੂੰ ਚਾਹੀਦਾ ਸੀ ਕਿ ਕੋਈ ਆਪਦੀ ਜਥੇਬੰਦੀ ਦੀ ਕੋਈ 5 ਮੈਂਬਰੀ ਪੜਤਾਲੀਆ ਕਮੇਟੀ ਬਣਾ ਕੇ ਸਾਡੇ ਪਿੰਡ ਭੇਜ ਦੇ, ਸਾਡੇ ਪਿੰਡ ਦੇ ਕਿਸੇ ਸਰਪੰਚ ਤੋਂ, ਕਿਸੇ ਨੰਬਰਦਾਰ ਤੋਂ, ਕਿਸੇ ਪੰਚ ਤੋਂ, ਸਾਡੇ ਪਿੰਡ ਦੇ ਕਿਸੇ ਬਸ਼ਿੰਦੇ ਤੋਂ ਪਤਾ ਕਰਦੇ ਬਈ ਇਹ ਕੀ ਮਸਲਾ ਹੈ, ਦੋਵੇਂ ਨੌਜਵਾਨਾਂ ਦਾ ਕੀ ਇਹਨਾਂ ਦਾ ਕੋਈ ਹੱਥ ਹੈਗਾ ਜਾਂ ਨਹੀਂ ਹੈਗਾ, ਫੇਰ ਕੋਈ ਕਾਰਵਾਈ ਕਰਦੇ। ਅਸੀਂ ਉਹਨਾਂ ਨੂੰ ਅੱਜ ਖੁੱਲੇ ਤੌਰ ਤੇ ਸੱਦਾ ਦਿੱਤਾ ਸੀ ਬਈ ਤੁਸੀਂ ਸਾਡੇ ਪਿੰਡ ਲੋਕਾਂ ਦੀ ਕਚਹਿਰੀ ਦੇ ਵਿੱਚ ਆਓ ਤੇ ਸਾਨੂੰ ਦੱਸੋ ਕਿ ਸਾਡੇ ਬੰਦੇ ਕਿੱਥੇ ਗਲਤ ਨੇ। ਉਹ ਭੈਣ ਜੀ ਅੱਜ ਨਹੀਂ ਆਏ। ਅਸੀਂ ਉਹਨਾਂ ਨੂੰ ਖੁੱਲੇ ਤੌਰ ਤੇ ਇਹਨਾਂ ਨੂੰ ਬੁਲਾਇਆ ਸੀ ਅੱਜ। ਸਾਡੇ ਪਿੰਡ ਦਾ ਅੱਜ ਸਾਰੇ ਪਿੰਡ ਦਾ ਤਕਰੀਬਨ ਸਾਡਾ ਅੱਜ 95% ਪਿੰਡ ਇੱਥੇ ਸੀਗਾ, ਹਰੇਕ ਮਾਈ ਭਾਈ ਇੱਥੇ ਸੀ। ਜਿੱਦੇ ਇਹਨਾਂ ਮੁੰਡਿਆਂ ਦੇ ਦੋਵਾਂ ਤੇ ਪਰਚਾ ਹੋਇਆ, ਘਰ ਘਰੇ ਗੱਲ ਚੱਲੀ ਕਿ ਜੇ ਕੋਈ ਗਲਤੀ ਸੀ ਤਾਂ ਪੰਚਾਇਤ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਬੁਲਾ ਕੇ ਦੱਸ ਦਿੰਦੇ ਵੀ ਇੰਨਾ ਸਿਰੇ ਨਹੀਂ ਸੀ ਜਾਣਾ। ਇਹ ਮੁੰਡੇ ਸਾਡੇ 5 ਦਿਨ ਜੇਲ੍ਹ ਚਲਾ ਕੇ ਆਏ ਨੇ ਇਹਨਾਂ ਦੀ ਕਰਤੂਤ ਦੀ ਬਦੌਲਤ।
ਜਿਵੇਂ ਆਰਮਜ਼ ਐਕਟ ਲੱਗਿਆ, ਮਤਲਬ ਇੱਕ ਲਾ ਲਓ ਵੀ ਬਹੁਤ ਵੱਡਾ ਜਿਵੇਂ ਸੰਜੇ ਦੇ ਦੱਤ ਵਾਲਾ ਕੇਸ ਬਣਿਆ ਪਿਆ। ਮੈਂ ਇਹ ਪੁੱਛਣਾ ਚਾਹੂੰਗੀ ਵੀ ਇਹ ਮੁੰਡਿਆਂ ਨੂੰ ਤੁਸੀਂ ਪਰਸਨਲੀ ਜਾਣਦੇ ਹੋਵੋਗੇ ਤੇ ਜਿਹੜੇ ਬੰਦੇ ਨੇ ਪਰਚਾ ਕਰਾਉਣ ਦੇ ਵਿੱਚ ਜਿਹਦਾ ਤੁਸੀਂ ਹੱਥ ਦੱਸ ਰਹੇ ਹੋ, ਨਿਰਭੈ ਸਿੰਘ, ਉਹ ਵੀ ਤੁਹਾਡੇ ਪਿੰਡ ਦਾ ਹੀ ਹੈ। ਤੁਸੀਂ ਦੋਨਾਂ
ਨਹੀਂ, ਇੱਥੇ ਅਸੀਂ ਤਾਂ ਇਸ ਪਿੰਡ ਦੇ ਹਾਂ,
ਇਹ ਨੌਜਵਾਨ
ਨਿਰਭੈ ਸਿੰਘ ਇਸ ਪਿੰਡ 'ਚ ਰਹਿੰਦਾ ਹੈ।
ਅੱਛਾ, ਰਹਿੰਦਾ ਹੈ। ਕਿੰਨੇ ਕੁ ਸਮੇਂ ਤੋਂ ਜੀ?
ਪਿੰਡ ਦੇ ਹੋਣ ਤੇ ਪਿੰਡ 'ਚ ਰਹਿਣ 'ਚ ਬਹੁਤ ਫਰਕ ਹੈ।
ਹੂੰ
ਅਸੀਂ ਤਾਂ ਚਲੋ ਸਾਡੇ ਚਾਚੇ ਤਾਏ ਹਨਾ, ਸਾਡਾ ਕੋਈ ਆਂਢੀ ਗੁਆਂਢੀ, ਸਾਡਾ ਕੋਈ ਭੈਣ ਭਾਈ, ਕੋਈ ਸਾਡੇ ਨਾਲ ਪੜ੍ਹਿਆ, ਕੋਈ ਸਾਡੇ ਖੇਤ ਦਾ ਗੁਆਂਢੀ ਹੈ, ਕੋਈ ਸਾਡੇ ਘਰ ਦਾ ਗੁਆਂਢੀ ਹੈ। ਮਤਲਬ ਇਹ ਤਾਂ ਪਿਛਲੇ 10 10 12 13 ਸਾਲਾਂ ਤੋਂ ਸਾਡੇ ਪਿੰਡ 'ਚ ਰਹਿ ਰਹੇ ਨੇ।
ਹੂੰ
ਇਹਨਾਂ ਦਾ ਸਾਡੇ ਪਿੰਡ ਨਾਲ ਕੋਈ ਵਾਸਤਾ ਨਹੀਂ, ਕੋਈ ਰਿਸ਼ਤਾ ਨਹੀਂ, ਕੋਈ ਨਾਤਾ ਨਹੀਂ।
ਹੂੰ
ਇਹਨਾਂ ਦੀ ਕੋਈ ਭਾਵਨਾ ਨਹੀਂ ਸਾਡੇ ਪਿੰਡ ਨਾਲ ਜੁੜੀ ਹੋਈ।
ਹੂੰ
ਬਈ ਯਾਰ ਇਹ ਮੁੰਡੇ ਦੋ ਨੌਜਵਾਨ ਨੇ, ਇਹ ਬੇਕਸੂਰ ਨੇ। ਆਪਾਂ ਕਿਸੇ ਦੇ ਪਰਚਾ ਕਰਾਉਣ ਤੋਂ ਪਹਿਲਾਂ ਭੈਣ ਜੀ ਆਪਾਂ ਹਜ਼ਾਰ ਵਾਰੀ ਸੋਚਦੇ ਹਾਂ ਆਪਦੇ ਪਿੰਡ ਦੇ ਵਿੱਚ ਇਹੀ ਜਿਹੀ ਗੱਲ ਕਰਨ ਤੋਂ ਪਹਿਲਾਂ।
ਹੂੰ
ਸਾਡੇ ਪਿੰਡ ਦੇ ਲੋਕ ਅੱਜ ਇਹੀ ਗੱਲ ਇੱਥੇ ਸੀ ਬਈ ਜੇ ਮੁੰਡਿਆਂ ਦਾ ਕੋਈ, ਨੌਜਵਾਨਾਂ ਦਾ ਕੋਈ ਦੋਸ਼ ਸੀ ਤਾਂ ਇਹ ਇਹਨਾਂ ਨੂੰ ਦੱਸਦੇ, ਇਹਨਾਂ ਨੇ ਇੰਨਾ ਸਿਰੇ ਨਹੀਂ ਸੀ ਜਾਣੇ। ਇਹਨਾਂ ਦੀ ਜਥੇਬੰਦੀ ਜਿਹੜੀ ਇਹ ਬਣ ਬਣ ਦੀ ਲੱਕੜੀ ਇਕੱਠੀ ਕਰਕੇ ਸੰਗਰੂਰ ਧਰਨਾ ਲਾਉਂਦੇ ਨੇ, ਜਾਂ ਤਾਂ ਹੋਵੇ ਸਾਡੇ ਪਿੰਡ ਦੇ ਬੰਦੇ ਜਾਣ ਧਰਨਾ ਲਾਉਣ, ਸਮਝਦੇ ਹੋ?
ਹੂੰ ਹੂੰ ਹੂੰ
ਸਾਡੇ ਪਿੰਡ ਦੇ ਬੰਦੇ ਜਾਣ ਧਰਨਾ ਲਾਉਣ ਤੇ ਉੱਥੇ ਕਹਿਣ ਵੀ ਆ ਬੰਦੇ ਦੋਸ਼ੀ ਨੇ। ਹੁਣ ਕੋਈ ਬੰਦਾ ਕਿਤੋਂ ਦਾ, ਕੋਈ ਕਿਤੋਂ ਦਾ, ਇਹਨਾਂ ਬਣ ਬਣ ਦੀ ਲੱਕੜੀ ਇਕੱਠੀ ਕਰਕੇ ਉੱਥੇ ਪ੍ਰਸ਼ਾਸਨ ਤੇ ਦਬਾਅ ਪਾਉਂਦੇ ਨੇ। ਇਹਨਾਂ ਨੂੰ ਕੀ ਪਤਾ ਸਾਡੇ ਪਿੰਡ ਦੇ ਮਾਹੌਲ ਦਾ ਕੀ ਹੈ। ਇਹਨਾਂ ਨੇ ਟੋਟਲੀ ਇਹਨਾਂ ਨੇ ਬਹੁਤ ਮਾੜਾ ਕਰਿਆ, ਸਾਡੇ ਪਿੰਡ ਦਾ ਸਾਰਾ ਮਾਹੌਲ ਅੱਜ ਖਰਾਬ ਕਰਕੇ ਰੱਖਤਾ ਇਹਨਾਂ ਬੰਦਿਆਂ ਨੇ।
ਹੂੰ ਇਹ ਜਿਹੜੇ ਦੋ ਮੁੰਡੇ ਨੇ, ਤੁਹਾਡੇ ਪਿੰਡ ਦੇ ਨੌਜਵਾਨ ਨੇ, ਇਹਨਾਂ ਦੇ ਉੱਪਰ ਪਹਿਲਾਂ ਕੋਈ ਮਾਮਲਾ ਦਰਜ ਹੈ ਜਾਂ ਕੋਈ ਕਿਸੇ ਤਰ੍ਹਾਂ ਦਾ ਕਿਸੇ ਚੀਜ਼ 'ਚ ਇਨਵੋਲਵਮੈਂਟ ਜਾਂ ਅਸਲੇ ਦੇ ਨਾਲ ਇਹਨਾਂ ਦਾ ਕੀ ਲੈਣ ਦੇਣ ਹੈ, ਕੋਈ ਗੈਂਗਸਟਰ ਬੰਦਿਆਂ ਨਾਲ ਲਿੰਕ?
ਬਿਲਕੁਲ ਜੀ, ਸਾਡੇ ਪਿੰਡ ਦੇ ਦੋ ਨੌਜਵਾਨ ਨੇ ਇਹ, ਬਹੁਤ ਹੀ ਮਤਲਬ ਕਿ ਸਾਊ ਤੇ ਸ਼ਰੀਫ ਦੋਨੇ ਨੇ, ਸ਼ਰੀਫ ਪਰਿਵਾਰਾਂ ਚੋਂ ਆਉਂਦੇ ਨੇ।
ਹੂੰ ਹੂੰ ਹੂੰ
ਸ਼ਮਿੰਦਰਦੀਪ ਸਿੰਘ ਦੀ ਜਿਹੜੀ ਪਤਨੀ ਆ ਜਸ਼ਨਦੀਪ ਕੌਰ, ਉਹ ਇਸ ਵਾਰ ਸਰਪੰਚੀ ਦੀ ਇਲੈਕਸ਼ਨ ਵੀ ਲੜੀ ਸੀ।
ਹੂੰ ਹੂੰ
ਉਹ ਥੋੜੀਆਂ ਵੋਟਾਂ ਤੇ, ਚਲੋ ਜਿੱਤ ਹਾਰ ਤਾਂ ਬਣੀ ਹੋਈ ਹੈ, ਥੋੜੀਆਂ ਵੋਟਾਂ ਤੇ ਉਹ ਲੂਜ਼ ਕਰ ਗਏ।
ਹੂੰ
ਮਤਲਬ ਜੇ ਇਹ ਐਡੇ ਮਾੜੇ ਹੁੰਦੇ ਜਾਂ ਮਤਲਬ ਕਿ ਐਡੇ ਇਹ ਕ੍ਰਿਮੀਨਲ ਟਾਈਪ ਹੁੰਦੇ ਤਾਂ ਅੱਜ ਪਿੰਡ ਦਾ ਘਰ ਘਰ ਦਾ ਬੰਦਾ ਇਹਨਾਂ ਦੇ ਹੱਕ 'ਚ ਨਾ ਹੁੰਦਾ, ਸਮਝਦੇ ਹੋ?
ਹੂੰ
ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਚੁਣਿਆ, ਬਸ ਉਹੀ ਕਿਵੇਂ ਨਾ ਕਿਵੇਂ ਜਿਵੇਂ ਇਹਦੀ ਖਿੱਚ ਸੀ, ਇਹ ਹੀਰੋ ਬਣਨਾ ਚਾਹੁੰਦਾ ਸੀ।
ਹੂੰ
ਸਾਡੇ ਪਿੰਡ ਇਹਦੇ ਨਾਲ ਕੁਛ ਕੋਈ ਲੈਣਾ ਦੇਣਾ ਤਾਂ ਹੈ ਨਹੀਂਗਾ, ਸਾਡੇ ਪਿੰਡੋਂ ਬਾਹਰੋਂ ਆਇਆ ਹੋਇਆ ਵੀ ਬਸ ਇਸੇ ਗੱਲ 'ਚ ਵੀ ਮੈਂ ਬੱਲੇ ਬੱਲੇ ਹੋ ਜਾ, ਮੈਂ ਹੀਰੋ ਬਣ ਜਾ, ਉਹਦੇ ਚੱਕਰ 'ਚ ਇਹਨੇ ਸਾਡੇ ਸਾਰੇ ਪਿੰਡ ਦਾ ਅੱਜ ਮਾਹੌਲ ਖਰਾਬ ਕਰਕੇ ਰੱਖਤਾ।
ਹੂੰ ਕਿੰਨੇ ਕੁ ਸਮੇਂ ਤੋਂ ਰਹਿ ਰਹੇ ਆ ਇਹ ਤੁਹਾਡੇ ਪਿੰਡ 'ਚ ਨਿਰਭੈ ਸਿੰਘ?
ਤਕਰੀਬਨ 14-15 ਸਾਲਾਂ ਤੋਂ ਇੱਥੇ ਰਹਿ ਰਹੇ ਨੇ ਇਹ।
ਤੇ ਦੂਜੇ ਜਿਹੜੇ ਦੋ ਨੌਜਵਾਨ ਆ ਉਹ?
ਉਹਨਾਂ ਜੱਦੀ ਨੇ ਜੀ, ਇੱਥੋਂ ਦੀ ਰਹਿੰਦੇ ਨੇ, ਬਾਪ ਦਾਦਿਆਂ ਤੋਂ ਪੀੜ੍ਹੀਆਂ ਤੋਂ ਇੱਥੇ ਹੀ ਰਹਿੰਦੇ ਨੇ।
ਅੱਛਾ, ਜੱਦੀ ਦੇ, ਠੀਕ ਹੈ। ਉਹ ਦੋਨੇ ਨੌਜਵਾਨ ਕਿੱਥੇ ਨੇ? ਇੱਕ ਵਾਰ ਉਹਨਾਂ ਨਾਲ ਗੱਲ ਕਰ ਲੈਂਦੇ ਆ।
ਉਹਦਾ ਸ਼ਮਿੰਦਰਦੀਪ ਸਿੰਘ ਜੀ।
ਅੱਛਾ ਵੀਰ, ਜਿਹੜੀ ਦਰਖਾਸਤ ਹੈ ਜਾਂ ਜਿਹੜਾ ਪਰਚਾ ਕੱਟਿਆ ਗਿਆ, ਤੁਹਾਡੇ ਤੇ ਕੱਟਿਆ ਗਿਆ?
ਹਾਂਜੀ ਹਾਂਜੀ, ਮੇਰੇ ਤੇ ਕੱਟਿਆ ਗਿਆ, ਇੱਕ ਮੇਰੇ ਨਾਲ ਆ ਮਨਜੀਤ ਸਿੰਘ, ਉਹਨਾਂ ਦੇ ਕੱਟਿਆ ਗਿਆ।
ਜੀ। ਕੀ ਮਤਲਬ ਤੁਹਾਡੀ ਕੀ ਇਨਵੋਲਵਮੈਂਟ ਸੀ? ਕੋਈ ਵੀਡੀਓ ਵੂਡੀਓ ਤੁਸੀਂ ਪਾਈ ਸੀ, ਕੋਈ ਅਸਲੇ ਨਾਲ ਪਾਈ ਸੀ?
ਨਹੀਂ ਨਹੀਂ, ਮੈਂ ਕਦੇ ਆਪਦੇ ਸੋਸ਼ਲ ਮੀਡੀਆ ਤੇ ਨਾ ਕਦੇ ਕੋਈ ਵੀਡੀਓ ਪਾਈ, ਨਾ ਮੈਂ ਕਦੇ ਕੋਈ ਫੋਟੋ ਪਾਈ।
ਹੂੰ ਹੂੰ
ਉਹ ਇੱਕ ਕਿਸੇ ਨੇ ਇੱਕ ਸਾਲ ਪਹਿਲਾਂ ਕਿਸੇ ਨੇ, ਮੈਂ ਕਿਸੇ ਪਾਰਟੀ ਤੇ ਗਿਆ ਸੀ, ਉੱਥੇ ਕਿਸੇ ਨੇ ਵੀਡੀਓ ਬਣਾ ਕੇ ਕਿਸੇ ਹੋਰ ਬੰਦੇ ਨੇ ਪਾਤੀ।
ਤੁਹਾਨੂੰ ਮਤਲਬ ਨਹੀਂ ਪਤਾ ਸੀ?
ਨਾ, ਮੈਨੂੰ ਨਹੀਂ ਪਤਾ ਸੀ।
ਆਪਾਂ ਜਿਵੇਂ ਦੋਸਤਾਂ ਮਿੱਤਰਾਂ ਦਾ ਅਸਲਾ ਵੇਖਦੇ ਆਂ, ਇਸ ਟਾਈਪ ਦੀ ਸੀ।
ਹਾਂਜੀ ਹਾਂਜੀ, ਉਵੇਂ ਮੈਂ ਕਿਸੇ ਦਾ ਅਸਲਾ ਫੜਿਆ ਹੋਇਆ ਸੀ, ਮੇਰੇ ਹੱਥ 'ਚ ਸੀ। ਉਹ ਕਿਸੇ ਨੇ ਵੀਡੀਓ ਬਣਾਈ, ਕਿਸੇ ਨੇ ਪਾਈ, ਤੇ ਨਾ ਹੀ ਉਹ ਬੰਦਾ ਮੈਨੂੰ ਪਤਾ ਸੀ ਪਾਈ ਹੈ। ਮੈਂ ਤਾਂ ਉਸ ਦਿਨ ਦੇਖੀ ਜਿਸ ਦਿਨ ਮੇਰੇ ਤੇ ਪਰਚਾ ਹੋਇਆ।
ਕਿੰਨੇ ਕੁ ਨੌਜਵਾਨ ਸੀ ਤੁਸੀਂ ਉਸ ਵੀਡੀਓ ਦੇ ਵਿੱਚ?
ਉਹਦੇ ਵਿੱਚ ਤਕਰੀਬਨ 15 ਤੋਂ 20 ਜਾਣੇ ਹੈਗੇ ਵੀਡੀਓ ਦੇ ਵਿੱਚ।
ਸਾਰਿਆਂ ਕੋਲ ਮਤਲਬ ਅਸਲਾ ਸੀ?
ਹਾਂਜੀ, ਤਕਰੀਬਨ ਜ਼ਿਆਦਾਤਰ ਕੋਲ ਹੈਗਾ ਸੀ।
ਜ਼ਿਆਦਾਤਰ ਕੋਲ ਸੀ। ਤੇ ਤੁਹਾਡੇ ਸਾਰੇ ਫਿਰ ਨੌਜਵਾਨਾਂ ਦੇ ਉੱਤੇ ਉਸ ਵੀਡੀਓ ਦੇ ਤਹਿਤ ਪਰਚਾ ਹੋਇਆ ਕਿ?
ਨਹੀਂ, ਬਸ ਮੇਰੇ ਤੋਂ ਹੋਇਆ ਕਿ ਇਹਦੇ ਤੇ ਹੋਇਆ।
ਕੀ ਗੱਲ ਬਾਕੀ?
ਇਹ ਬੰਦਾ ਤਾਂ ਵੀਡੀਓ, ਇਹ ਤਾਂ ਵੀਡੀਓ 'ਚ ਵੀ ਹੈ ਨਹੀਂ।
ਅੱਛਾ,
ਮੈਂ ਤਾਂ ਹੈਗਾ ਸੀ ਚਲੋ ਵੀਡੀਓ ਦੇ ਵਿੱਚ, ਇਹਦੇ ਵੀਡੀਓ 'ਚ
ਤੇ ਫਿਰ ਇਹਨਾਂ ਤੁਹਾਡੇ ਤੇ ਕਿਹੜੀ ਧਾਰਾ ਲਾਈ ਫਿਰ?
25 54 59 ਨਾਲ 27 ਲਈ ਹੈ ਜੀ, ਨਜਾਇਜ਼ ਅਸਲੇ ਤੇ ਜਾਇਜ਼ ਅਸਲੇ ਦੀ ਜੀ।
ਅੱਛਾ, ਇਹੀ। ਤੇ ਤੁਹਾਡੀ ਉਸ ਵੀਡੀਓ ਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ ਹੈ?
ਨਹੀਂ, ਮੇਰੀ ਨਹੀਂ ਹੈ ਜੀ।
ਨਹੀਂ, ਤੁਸੀਂ ਬਿਲਕੁਲ ਹੀ ਹੈ ਨਹੀਂ ਉਸ ਵੀਡੀਓ।
ਨਹੀਂ, ਮੈਂ ਵੀਡੀਓ 'ਚ ਨਹੀਂ ਹੈ ਜੀ।
ਫਿਰ ਤੁਸੀਂ ਪੁੱਛਿਆ ਨਹੀਂ ਪ੍ਰਸ਼ਾਸਨ ਨੂੰ ਵੀ ਮੈਂ ਤੇ ਹੈ ਹੀ ਨਹੀਂ?
ਨਹੀਂ, ਉਹ ਕਹਿੰਦੇ ਸਾਡੀ ਮਜਬੂਰੀ ਹੈ, ਪੁਲਿਸ ਵੀ ਮਜਬੂਰ ਸੀ ਇਹਨਾਂ ਦੇ ਯੂਨੀਅਨ ਦੇ ਧਰਨੇ ਤੋਂ ਡਰਦੀ ਸੀ ਜੀ ਉਹ ਵੀ। ਧੌਂਸ ਦਿਖਾਉਂਦੇ ਨੇ,
ਨਹੀਂ, ਇਹ ਕਿਹੋ ਜਿਹੀ ਮਜਬੂਰੀ ਹੈ? ਇਹ ਕੀ ਮਤਲਬ ਹੋਇਆ ਵੀ ਸਾਡੀ ਮਜਬੂਰੀ ਹੈ?
ਉਹ ਧੌਂਸ ਦਿਖਾਉਂਦੇ ਨੇ ਜੀ। ਮੈਂ ਇਹਨਾਂ ਤੇ ਪਹਿਲਾਂ ਇਹਨਾਂ ਦੇ ਪਿਤਾ ਜੀ ਨੇ ਮੈਨੂੰ ਗਲਤ ਇਸ਼ਾਰਾ ਕੀਤਾ ਸੀ, ਮੈਂ ਉਹ ਵੀਡੀਓ ਮਤਲਬ ਦਰਖਾਸਤ ਦਿੱਤੀ ਹੋਈ ਸੀ, ਉਹ ਵੀ ਇਹਨਾਂ ਨੇ ਪ੍ਰੈਸ਼ਰ ਨਾਲ ਮਤਲਬ ਧੱਕੇ ਨਾਲ ਸਾਤੋਂ ਵਾਪਸ ਕਰਵਾਈ ਉਸ ਦਿਨ ਜੀ।
ਹੂੰ। ਅੱਛਾ।
ਰਿਕਾਰਡਿੰਗ ਹੈਗੀ ਹੈ।
ਹੂੰ।
ਸਾਡੇ ਕੋਲੇ ਉਹ ਰਿਕਾਰਡਿੰਗ ਹੈਗੀ ਹੈ ਜੀ ਵੀ ਅਸੀਂ ਆਪਦੀ ਕਾਰਵਾਈ ਕੋਰਟ 'ਚ ਕਰਾਉਣਾ ਚਾਹੁੰਦੇ ਹਾਂ।
ਅੱਛਾ, ਠੀਕ ਹੈ।
ਪੁਲਿਸ ਨੇ ਤਾਂ ਜੀ ਸਾਰੇ ਪਾਸੋਂ ਹੱਥ ਖੜ੍ਹੇ ਕਰਤੇ ਸੀ।
ਤੁਹਾਡੇ ਕੋਲ ਹੈ ਕੋਈ ਰਿਕਾਰਡਿੰਗ ਜਾਂ ਸੁਣਾ ਸਕਦੇ ਹੋ ਨੇੜੇ ਹੈ ਤਾਂ?
ਹਾਂਜੀ ਹਾਂਜੀ, ਆਹ ਸਾਡੇ ਘਰ ਦੀ ਹੈ ਜੀ, ਆਹ ਨਾਲ ਹੀ ਇੱਥੇ।
ਇਹ ਕਿੱਥੋਂ ਦੀ ਵੀਡੀਓ ਹੈ ਜੀ? ਅੱਛਾ, ਠੀਕ ਹੈ।
ਹਾਂਜੀ, ਆਹ ਤੁਰੇ ਆਉਂਦੇ ਆਪਣੀ ਗਲੀ ਮੁੜਿਓ ਤੁਸੀਂ।
ਅੱਛਾ, ਇਹ ਵਿਅਕਤੀ ਕੌਣ ਹੈ ਜੀ ਜੋ ਆ ਰਿਹਾ?
ਇਹ ਨਿਰਭੈ ਸਿੰਘ ਦਾ ਪਿਤਾ ਜੀ ਅਜਮੇਰ ਸਿੰਘ ਜੀ, ਆਹ ਤੁਰੇ ਆਉਂਦੇ ਨੇ ਜੀ।
ਠੀਕ ਹੈ ਜੀ, ਠੀਕ ਹੈ।
ਆਹ ਮੈਂ ਖੇਤ ਵੱਲ ਜਾਂਦਾ ਸੀਗਾ ਜੀ, ਉਹ ਦੇਖੋ ਮੈਨੂੰ ਇਸ਼ਾਰੇ ਕਰੇ ਨੇ ਜੀ, ਦੁਬਾਰਾ ਫੇਰ ਕਰੂ, ਉਹ ਦੁਬਾਰਾ ਕੀਤਾ ਜੀ।
ਹੂੰ।
ਮੈਂ ਕਿਹਾ ਮੈਂ ਹਾਂਜੀ,
ਅਸ਼ਲੀਲ ਇਸ਼ਾਰੇ ਕਰ ਰਹੇ ਆ,
ਇਹਨੇ ਗਾਲ ਵੀ ਕੱਢੀ ਪਹਿਲਾਂ,
ਗਾਲ ਕੱਢੀ ਹੈ,
ਕਹਿੰਦਾ ਮੈਂ ਧਰਨੇ ਲਾਊਂਗਾ ਜੀ। ਆਹ ਦੇਖੋ, ਉਹ ਕਹਿੰਦਾ ਇਹ ਤਾਂ ਲੱਗਣਗੇ ਧਰਨਿਆਂ ਦੀ ਵੀ ਤਾਂ ਸਾਨੂੰ ਵੀਡੀਓ ਦੇ ਵਿੱਚ।
ਦਿਖਾ ਰਹੇ ਸੀ।
ਹਾਂਜੀ
ਅੱਛਾ, ਤੁਸੀਂ ਇਹਦੇ ਬਿਹਾਫ ਤੇ ਉਹਨਾਂ ਦੇ ਉੱਤੇ ਦਰਖਾਸਤ ਦਿੱਤੀ ਸੀ ਤੇ ਆਪਦੀ ਉਹ ਦਰਖਾਸਤ ਵਾਪਸ ਕਰਾਉਣ ਮਾਰਿਆਂ ਨੇ ਤੁਹਾਡੇ ਤੇ ਇਹ ਖਹਿਬਾਜੀ ਦੇ ਵਿੱਚ ਪਰਚਾ ਕਟਾਇਆ।
ਹਾਂਜੀ ਹਾਂਜੀ, ਇਹ ਖਹਿਬਾਜੀ ਦੇ ਵਿੱਚ ਪਰਚਾ ਕੱਟਿਆ ਜੀ।
ਠੀਕ ਹੈ। ਤੇ ਤੁਸੀਂ ਵੀਰੇ ਜਿਵੇਂ ਤੁਹਾਡੇ ਮਿਸਸ ਨਾਲ ਗੱਲਬਾਤ ਕਰ ਲੈਂਦੇ ਆ। ਭੈਣੇ, ਅਸਲਾ ਆਪਾਂ ਆਮ ਵੀ ਜੇ ਬਾਹਰ ਆਪਦੀ ਸੇਫਟੀ ਲਈ ਲੈ ਕੇ ਜਾਂਦੇ ਆ ਤੇ ਲੱਗਿਆ ਹੀ ਹੁੰਦਾ ਹੈ, ਜਿਹੜਾ ਬੰਦੇ ਕੋਲ ਅਸਲਾ ਹੈ ਉਹ ਲੈ ਕੇ ਵੀ ਜਾਊਗਾ, ਤੇ ਜੇ ਕੋਈ ਪਾਸੇ ਵੀਡੀਓ ਬਣਾ ਕੇ ਪਾ ਦੇ ਤੇ ਇਹਦੇ 'ਚ ਤਾਂ ਫਿਰ ਆਪਾਂ ਕੁਝ ਨਹੀਂ ਕਰ ਸਕਦੇ।
ਹਾਂਜੀ ਹਾਂਜੀ ਭੈਣੇ, ਸਾਡੇ ਕੋਲੇ ਆਪਣਾ ਹੈਗਾ ਹਥਿਆਰ, ਬਟ ਉਹ ਲਾਇਸੈਂਸੀ ਹੈ, ਉਹ ਅਸੀਂ ਆਪਣੀ ਸੇਫਟੀ ਵਾਸਤੇ ਰੱਖਿਆ ਹੋਇਆ।
ਹੂੰ। ਠੀਕ ਹੈ, ਠੀਕ ਹੈ।
ਤੇ ਜਿਹੜੀ ਇਹ ਵੀਡੀਓ ਇਹਨਾਂ ਨੇ ਵਾਇਰਲ ਕੀਤੀ ਹੈ ਜਾਂ ਜਿਹੜੀ ਵੀਡੀਓ ਤੇ ਇਹਨਾਂ ਤੇ ਪਰਚਾ ਪਵਾਇਆ ਗਿਆ, ਇਹ ਵੀਡੀਓ ਬਹੁਤ ਪੁਰਾਣੀ ਵੀਡੀਓ ਹੈ, ਜਿਹਦੇ ਬਾਰੇ ਸਾਨੂੰ ਕੁਝ ਪਤਾ ਵੀ ਹੈ ਨਹੀਂ ਵੀ ਕਿਹਨੇ ਆਪਣੇ ਪੇਜ ਤੋਂ ਅਪਲੋਡ ਕੀਤੀ ਹੈ।
ਹੂੰ। ਤੁਹਾਡੇ ਹਸਬੈਂਡ ਦੇ ਪੇਜ ਤੋਂ ਨਹੀਂ ਪਈ ਉਹ?
ਨਹੀਂ, ਸਾਡੇ ਕਿਸੇ ਵੀ ਜਾਂ ਮੇਰੇ ਪੇਜ
ਕਦੇ ਵੀ ਨਹੀਂ? ਪਹਿਲਾਂ ਕਦੇ ਪੋਸਟ ਕੀਤੀ ਹੋਵੇ ਜਾਂ ਕਦੇ ਵੀ ਕੀਤੀ ਹੋਵੇ ਇਦਾਂ?
ਨਹੀਂ, ਕਦੇ ਵੀ ਸਾਡੇ ਵੱਲੋਂ ਇਹੋ ਜਿਹੀ ਵੀਡੀਓ ਅਪਲੋਡ ਨਹੀਂ ਕੀਤੀ ਗਈ।
ਠੀਕ ਹੈ। ਫਿਰ ਤੁਸੀਂ ਫਿਰ ਪੁੱਛਿਆ ਨਹੀਂ ਕਿ ਭਈ ਮੈਂ ਤਾਂ ਕਦੇ ਆਪਦੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਈ ਨਹੀਂ, ਜੇ ਕੋਈ ਪਾਸੇ ਤੋਂ ਬਣਾ ਕੇ ਪਾਈ ਜਾਂਦਾ ਤਾਂ ਫਿਰ ਅਸੀਂ ਕੀ ਕਰ ਸਕਦੇ ਹਾਂ?
ਪੁੱਛਿਆ ਸੀ, ਬਸ ਕਹਿੰਦੇ ਸਾਡੇ ਤੇ ਪ੍ਰੈਸ਼ਰ ਆ ਜੀ, ਸਾਡੇ ਦੇ ਉੱਪਰੋਂ ਪ੍ਰੈਸ਼ਰ ਆ।
ਅੱਛਾ, ਪੁਲਿਸ ਤੇ ਵੀ ਪ੍ਰੈਸ਼ਰ ਹੁੰਦਾ?
ਹਾਂਜੀ, ਹੋ ਸਕਦਾ ਉਹ ਧਰਨੇ ਦਾ ਜਥੇਬੰਦੀ ਪ੍ਰੈਸ਼ਰ ਪਾਉਂਦੀ ਆ ਵੀ ਅਸੀਂ ਧਰਨਾ ਲਾਵਾਂਗੇ, ਸੜਕਾਂ ਰੋਕਾਂਗੇ।
ਹੂੰ ਹੂੰ ਇਹ ਇਸੇ ਯੂਨੀਅਨ ਨੇ ਪ੍ਰੈਸ਼ਰ ਪਾਇਆ ਪ੍ਰਸ਼ਾਸਨ ਤੇ, ਜਿਹੜਾ ਤੁਸੀਂ ਕਹਿ ਰਹੇ ਹੋ ਵੀ ਧਰਨਾ ਲਾਇਆ ਸੀ?
ਹਾਂਜੀ, ਕਿਰਤੀ ਕਿਸਾਨ ਯੂਨੀਅਨ ਨੇ।
ਪ੍ਰਸ਼ਾਸਨ ਨਾਲ ਡੀਲ ਹੋਈ ਹੈ ਜੀ।
ਹੂੰ
ਪ੍ਰਸ਼ਾਸਨ ਨਾਲ ਡੀਲ ਇਹ ਹੋਈ ਹੈ, ਇਹਨਾਂ ਦਾ ਧਰਨਾ ਸੀ ਸੰਗਰੂਰ, ਤਾਂ ਇਹਨਾਂ ਨੇ ਡੀਲ ਇਹ ਕੀਤੀ ਹੈ ਵੀ ਤੁਸੀਂ ਇਹਨਾਂ ਦੋਨਾਂ ਨੌਜਵਾਨਾਂ ਦਾ ਨਾਮ ਦਿਓ, ਨਹੀਂ ਅਦਰਵਾਈਜ਼ ਅਸੀਂ ਸੰਗਰੂਰ ਐਸਐਸਪੀ ਦੇ ਦਫ਼ਤਰ ਦੇ ਸਾਹਮਣੇ ਦੁਬਾਰਾ ਧਰਨਾ ਲਾਵਾਂਗੇ।
ਅੱਛਾ ਜੀ। ਹੂੰ ਹੂੰ
ਜੋ ਕਿ ਸਾਨੂੰ ਬਾਅਦ ਚ, ਬਹੁਤ ਬਾਅਦ ਚ ਪਤਾ ਲੱਗੀ ਇਹ ਗੱਲ ਵੀ ਪਰਚਾ ਤਾਂ 24 ਤਰੀਕ ਨੂੰ ਇਹਨਾਂ ਨੇ ਕੱਟਤਾ ਸੀ।
ਹੂੰ ਹੂੰ
ਸਾਨੂੰ ਬਾਅਦ ਚ ਪਤਾ ਲੱਗਿਆ ਵੀ ਇਹ 24 ਤਰੀਕ ਦਾ ਕੱਟਿਆ ਹੋਇਆ, ਕਿਉਂਕਿ ਧਰਨੇ ਦੀ ਤਰੀਕ 25 ਤਰੀਕ ਸੀ। ਤਾਂ ਇਹਨਾਂ ਨਾਲ ਡੀਲ ਹੋਈ ਹੈ ਜੀ ਯੂਨੀਅਨ ਦੇ ਨਾਲ, ਇੱਕ ਹੱਥ ਲੈ ਇੱਕ ਹੱਥ ਉਹ ਵਾਲਾ ਕੰਮ ਹੋਇਆ ਵੀ ਤੁਸੀਂ ਜਿਹੜੇ ਇਹਨਾਂ ਦੇ ਪਿਤਾ ਨੇ ਸ਼ਰੇਆਮ ਧਮਕੀ ਦਿੱਤੀ ਹੈ ਵੀ ਧਰਨੇ ਤਾਂ ਐਂ ਹੀ ਲੱਗਣਗੇ ਜੀ, ਤੇ ਇਹਦੇ ਤੋਂ ਇਹ ਪਤਾ ਲੱਗਦਾ ਵੀ ਯੂਨੀਅਨਾਂ ਤਾਂ ਸਾਡੇ ਕਿਸਾਨਾਂ ਦੇ ਹੱਕਾਂ ਲਈ ਬਣੀਆਂ ਸੀ, ਪਰ ਇਹ ਯੂਨੀਅਨਾਂ ਸਾਡੇ ਲਾ ਲਓ ਵੀ ਨੌਜਵਾਨਾਂ ਨੂੰ ਇਹ ਫਸਾਉਣ ਲਈ ਤੇ ਸਾਡੀ ਪੀੜ੍ਹੀ ਨੂੰ ਖਰਾਬ ਕਰਨ ਲਈ ਇਹ ਯੂਨੀਅਨਾਂ ਨੂੰ ਵਰਤ ਰਹੇ ਨੇ।
ਅੱਛਾ, ਠੀਕ ਹੈ, ਫਿਰ ਹੀ ਧਰਨਾ ਕੈਂਸਲ ਹੋਇਆ, ਉਹ ਕੰਮ ਹੋਇਆ। ਹੂੰ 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 ਹੂੰ
ਤਾਂ ਕਿਵੇਂ ਆਪਾਂ ਇੱਕ ਕੌਨਫੀਡੈਂਸ ਪੈਦਾ ਕਰਾਂਗੇ ਵੀ ਵੱਧ ਤੋਂ ਵੱਧ ਲੋਕ ਇਸ ਯੂਨੀਅਨ ਨਾਲ ਆ ਕੇ ਜੁੜਨ?
ਹੂੰ ਹੂੰ ਤੁਹਾਨੂੰ ਇਹ ਗੱਲ ਤਾਂ ਪਤਾ ਹੋਊਗੀ ਨਾ ਕਿ ਅਸਲੇ ਨਾਲ ਫੋਟੋ ਪਾਉਣਾ ਗੈਰ ਕਾਨੂੰਨੀ ਹੈ?
ਕੋਈ ਵੀ ਵਿਸ਼ਵਾਸ ਨਹੀਂ ਕਰੂਗਾ ਇਹਨਾਂ ਤੇ।
ਇਹ ਗੱਲ ਪਤਾ ਸੀ ਜਦੋਂ ਐਲਾਨ ਹੋਇਆ ਸੀ ਇਸ ਚੀਜ਼ ਦਾ?
ਹਾਂਜੀ, ਪਤਾ ਜੀ।
ਕੀ ਕਹਿਣਾ ਚਾਹੋਗੇ ਵੀ ਜਦੋਂ ਇਹ ਫੋਟੋ ਆਉਂਦੀ ਹੈ, ਇੱਕ ਵਾਰ ਤੁਹਾਡੇ ਤੇ ਪਰਚਾ ਹੁੰਦਾ ਹੈ, ਹਾਲਾਂਕਿ ਤੁਸੀਂ ਕਹਿ ਰਹੇ ਹੋ ਵੀ ਸਾਡੀ ਕੋਈ ਗਲਤੀ ਨਹੀਂ ਸੀ, ਸਾਡੀ ਕੋਈ ਇਨਵੋਲਵਮੈਂਟ ਨਹੀਂ ਸੀਗੀ, ਜਿਹੜੇ ਬੰਦੇ ਨੇ ਉਹ ਵੀਡੀਓ ਪਾਈ ਕੀ ਉਹਦੇ ਤੇ ਵੀ ਤੁਹਾਡੇ ਨਾਲ ਪਰਚਾ ਦਿੱਤਾ ਗਿਆ ਜਾਂ ਨਹੀਂ?
ਹਾਂਜੀ, ਇੱਕ ਬੰਦੇ ਤੇ ਹੋਰ ਪਰਚਾ ਹੋਇਆ, ਵੱਡੀ ਰੇਲ ਤੋਂ ਸਰਪੰਚ ਆ ਗੁਰਜੀਤ ਸਿੰਘ, ਹਾਂਜੀ, ਨੇ ਪਾਈ ਸੀ।
ਹੂੰ
ਇੱਕ ਹੋਰ ਬੰਦਾ ਜ਼ਿਕਰ ਵੀ ਹੋਰ ਕਿਸੇ ਤੇ ਹੋਇਆ ਨਹੀਂ, ਤਿੰਨ ਬੰਦਿਆਂ ਤੇ ਪਰਚਾ ਹੋਇਆ।
ਹੂੰ ਤੁਸੀਂ ਉਹ ਵੀਡੀਓ ਸ਼ੇਅਰ ਵਗੈਰਾ ਕੀਤੀ ਆਪਦੇ ਪੇਜ ਤੇ ਕਦੇ?
ਨਹੀਂ ਜੀ, ਨਹੀਂ।
ਸ਼ੇਅਰ ਤੱਕ ਵੀ ਨਹੀਂ ਕੀਤੀ, ਫਿਰ ਵੀ ਪਰਚਾ ਕੱਟਿਆ ਗਿਆ?
ਹਾਂਜੀ, ਮੈਂ ਕਦੇ ਸ਼ੇਅਰ ਨਹੀਂ ਕਰੀ ਜੀ।
ਹੂੰ
ਮੈਂ ਤਾਂ ਵੀਡੀਓ ਪਹਿਲੇ ਦਿਨ ਉਸ ਦਿਨ ਦੇਖੀ ਜਿਸ ਦਿਨ ਮੇਰੇ ਤੇ ਪਰਚਾ ਹੋਇਆ, ਜਿਸ ਦਿਨ ਮੈਨੂੰ ਅਰੈਸਟ ਕਰਿਆ।
ਅੱਛਾ, ਉਦੋਂ ਪਹਿਲਾਂ ਤੁਹਾਨੂੰ ਪਤਾ ਹੀ ਨਹੀਂ ਸੀ ਕਿ ਮੇਰੇ ਤੇ ਮੇਰੀ ਕੋਈ ਵੀਡੀਓ ਬਣੀ ਹੈ?
ਹਾਂਜੀ, ਮੈਨੂੰ ਪਤਾ ਹੀ ਨਹੀਂ ਸੀ।
ਇਹ ਭੈਣ ਜੀ, ਮਤਲਬ ਕਿ ਦੇਖੋ, ਗੱਲ ਇਹ ਹੈ ਵੀ ਵੀਡੀਓ ਤਾਂ ਬਹਾਨਾ ਹੈ, ਠੀਕ ਹੈ, ਵੀਡੀਓ ਤਾਂ ਚਲੋ ਇਹਨਾਂ ਨੂੰ ਇੱਕ ਪੁਆਇੰਟ ਮਿਲ ਗਿਆ।
ਹੂੰ
ਮੇਨ ਜਿਹੜਾ ਮਕਸਦ ਸੀ ਵੀ ਦੋਏ ਨੌਜਵਾਨਾਂ ਤੇ ਕਿਵੇਂ ਨਾ ਕਿਵੇਂ ਪਰਚਾ ਕਰਕੇ ਇਹਨਾਂ ਨੂੰ ਅੰਦਰ ਸੁੱਟਿਆ ਜਾਵੇ।
ਹੂੰ ਮੰਗ ਕੀ ਕਰਦੇ ਹੋ ਜੀ ਹੁਣ? ਮੰਗ ਜਿਵੇਂ ਭੈਣ ਜੀ ਨੇ ਕਿਹਾ ਵੀ ਅਸੀਂ ਕੀ ਕਰੀਏ, ਯੂਨੀਅਨਾਂ ਤਾਂ ਸਾਡੇ ਹੱਕਾਂ ਵਾਸਤੇ ਬਣੀਆਂ ਸੀ ਤੇ ਅੱਜ
ਦੇਖੋ, ਅੱਜ ਸਭ ਦੇ ਸਾਹਮਣੇ ਹੈ, ਅਸੀਂ ਅੱਜ ਪਿੰਡ ਦਾ ਇਕੱਠ ਰੱਖਿਆ।
ਹੂੰ
ਸਾਰਾ ਪਿੰਡ ਤਕਰੀਬਨ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ 95% ਪਿੰਡ ਇਹਨਾਂ ਦੇ ਮੁੰਡਿਆਂ ਦੇ, ਨੌਜਵਾਨਾਂ ਦੇ ਹੱਕ 'ਚ ਆਇਆ। ਜੇ ਉਹਨਾਂ ਦੀ ਜਥੇਬੰਦੀ ਸਹੀ ਸੀ, ਜੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਤੇ ਉਹਦੀ ਜਿਹੜੀ ਯੂਨੀਅਨ ਹੈ ਕਿਰਤੀ ਕਿਸਾਨ ਯੂਨੀਅਨ, ਜੇ ਉਹ ਸੱਚੇ ਸੀ ਤਾਂ ਸਾਡੇ ਇਕੱਠ 'ਚ ਆਉਂਦੇ ਅੱਜ, ਠੀਕ ਹੈ।
ਹੂੰ
ਉਹ ਮਤਲਬ ਕਿ ਪ੍ਰਸ਼ਾਸਨ ਦੇ ਖਿਲਾਫ ਤਾਂ ਉਹਨਾਂ ਨੂੰ ਧਰਨਾ ਦੇਣ ਦਾ ਪਤਾ ਹੈ, ਉਹਨਾਂ ਨੂੰ ਇਹ ਨਹੀਂ ਪਤਾ ਵੀ ਬੇਕਸੂਰ ਨੌਜਵਾਨਾਂ ਦੀ ਜ਼ਿੰਦਗੀ ਨਾਲ ਅਸੀਂ ਖੇਡ ਰਹੇ ਹਾਂ, ਵੀ ਉਹਨਾਂ ਮੁੰਡਿਆਂ ਦੇ ਹੱਕ ਦੇ ਵਿੱਚ ਖਾਈ ਪਿੰਡ ਦਾ ਮਸਲਾ ਹੈ, ਖਾਈ ਪਿੰਡ ਦੇ ਵਿੱਚ ਇਕੱਠ ਰੱਖਿਆ ਗਿਆ ਵੀ ਅਸੀਂ ਉੱਥੇ ਕੋਈ ਨਾ ਜਾਈਏ।
ਹੂੰ ਹੂੰ
ਚਲੋ ਜੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਵੀ ਜੀ ਸੀ, ਉਹ ਆਪਦੇ ਕਿਸੇ ਲੋਕਲ ਬੰਦੇ ਨੂੰ ਭੇਜ ਦਿੰਦਾ, ਆਪਦੇ ਜ਼ਿਲ੍ਹੇ ਪ੍ਰਧਾਨ ਨੂੰ ਭੇਜ ਦਿੰਦਾ, ਜਿਹੜੇ ਬੰਦੇ ਉਹਦੇ ਫੰਡ ਇਕੱਠਾ ਲੈਣ ਆਉਂਦੇ ਨੇ, ਖਾਈ ਦੇ ਵਿੱਚ ਪਰਚੀਆਂ ਕੱਟਣ ਆਉਂਦੇ ਨੇ, ਉਹਨਾਂ ਨੂੰ ਭੇਜ ਦਿੰਦਾ ਉਹ।
ਹੂੰ ਹੂੰ
ਦੇਖੋ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਸਾਡੇ ਪਿੰਡ ਦੇ ਵਿੱਚ 70-80 ਹਜ਼ਾਰ ਰੁਪਈਆ ਪਿਆ ਸੀ ਫੰਡ ਦਾ।
ਹੂੰ
ਇਹ ਲੋਕ, ਇਹ ਬੰਦੇ ਡਕਾਰ ਗਏ। ਮੈਂ ਔਨ ਕੈਮਰਾ ਕਹਿੰਦਾ ਤੁਹਾਨੂੰ, ਮੈਂ ਜੇ ਮੈਂ ਗਲਤ ਹੋਇਆ ਮੈਨੂੰ ਦੱਸ ਦੇਣ ਇਹ ਬੰਦੇ ਆ ਕੇ।
ਹੂੰ ਹੂੰ
ਇਹ ਸਾਰੇ ਪੈਸੇ ਲੈ ਗਏ ਚੱਕ ਕੇ। ਉਹ ਫੰਡ ਸ਼ਮਿੰਦਰਦੀਪ ਸਿੰਘ ਨੇ ਵੀ ਦਿੱਤਾ, ਉਹ ਫੰਡ ਮਨਜੀਤ ਸਿੰਘ ਨੇ ਵੀ ਦਿੱਤਾ।
ਹੂੰ
ਇਹਨਾਂ ਨੌਜਵਾਨਾਂ ਦਾ ਫੰਡ ਇਹਨਾਂ ਦੇ ਖਿਲਾਫ ਹੀ ਵਰਤਿਆ ਜਾ ਰਿਹਾ।
ਹੂੰ
ਇਹਨਾਂ ਦੇ ਫੰਡ 'ਚੋਂ ਤੇਲ ਪਵਾ ਕੇ ਉਸ SSP ਦੇ ਜਾਂਦੇ ਨੇ, ਧਰਨੇ ਲਾਉਂਦੇ ਨੇ, ਹਨਾ।
ਹੂੰ
ਤੁਸੀਂ ਇਹ ਦੇਖੋ ਵੀ ਇਹਨਾਂ ਦੇ ਪੈਸੇ ਵਿਚਾਰਿਆਂ ਦੇ, ਇਹਨਾਂ ਦੀ ਕਿਰਤ ਕਮਾਈ ਦੇ ਪੈਸੇ, ਖੇਤੀਬਾੜੀ ਕਰਦੇ ਨੇ ਦੋਏ ਬੰਦੇ, ਤੇ ਇਹਨਾਂ ਦੇ ਪੈਸੇ ਇਹਨਾਂ ਦੇ ਖਿਲਾਫ ਹੀ ਵਰਤੇ ਜਾ ਰਹੇ ਨੇ। ਜਦੋਂ ਅਸੀਂ ਜਵਾਬ ਮੰਗਦੇ ਹਾਂ ਬਈ ਤੁਹਾਡੀ, ਅਸੀਂ ਕਿਹਾ ਵੀ ਜੇ ਅਸੀਂ ਗਲਤ ਹਾਂ ਤਾਂ ਤੁਸੀਂ ਇੱਕ ਵਾਰੀ ਇਕੱਠ 'ਚ ਤਾਂ ਆ ਜਾਓ, ਅਸੀਂ ਤੁਹਾਨੂੰ ਕੁਝ ਕਹਿੰਦੇ ਤਾਂ ਨਹੀਂ। ਅਸੀਂ 4-5 ਵਾਰੀ ਇਹਨਾਂ ਨੂੰ ਬੁਲਾ ਚੁੱਕੇ ਹਾਂ। ਅਸੀਂ ਸਾਡੇ ਪਿੰਡ ਡੇਰੇ 'ਚ ਇਕੱਠ ਕਰਿਆ, ਇਹਨਾਂ ਨੂੰ ਕਿਹਾ ਵੀ ਤੁਸੀਂ ਆ ਜਾਓ। ਸਾਡੇ ਪਿੰਡ ਦਾ ਸਰਪੰਚ ਇਹਨਾਂ ਦੇ ਘਰੇ ਭੇਜਿਆ, ਇਹ ਕਹਿੰਦੇ ਵੀ ਹਜੇ ਸਾਨੂੰ 2 ਦਿਨ ਦਾ ਟਾਈਮ ਦੇ ਦਿਓ। 2 ਦਿਨ, ਉਹ ਚੀਜ਼ ਨੂੰ ਅੱਜ 11 ਦਿਨ ਲੰਘੇ ਭੈਣ ਜੀ।
ਹੂੰ
ਅਸੀਂ ਸੋਸ਼ਲ ਮੀਡੀਆ ਦੇ ਉੱਤੇ ਪੂਰਾ ਰੌਲਾ ਪਾਇਆ ਬਈ ਕਿਰਤੀ ਕਿਸਾਨ ਯੂਨੀਅਨ ਦਾ ਕੋਈ ਵੀ ਬੰਦਾ ਸਾਡੇ ਇਕੱਠ 'ਚ ਆ ਤਾਂ ਜਾਂਦਾ ਇੱਕ ਵਾਰੀ। ਤੁਸੀਂ ਸਾਡੇ ਪਿੰਡ ਦੇ ਨੌਜਵਾਨਾਂ ਦੀ ਜ਼ਿੰਦਗੀ ਨਾਲ ਖੇਡ ਰਹੇ ਹੋ, ਤੁਸੀਂ ਇੰਨੀ ਕੁ ਤਾਂ ਤੁਸੀਂ ਮਾੜੀ ਮੋਟੀ ਸ਼ਰਮ ਕਰੋ ਕਿ ਅਸੀਂ ਇਕੱਠ 'ਚ ਆ ਕੇ ਆਪਦੀ ਮਾਫੀ ਤਾਂ ਮੰਗ ਲੈਂਦੇ ਵੀ ਜੇ ਜਾਂ ਤੁਸੀਂ ਸਾਬਤ ਕਰੋ ਤੇ ਜਾਂ ਜਨਤਕ ਤੌਰ ਤੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਤੇ ਉਹਦੀ ਯੂਨੀਅਨ ਸਾਰੀ ਮਾਫੀ ਮੰਗੇ। ਤੇ ਅੱਗੇ ਤੋਂ ਅਸੀਂ ਇਹ ਮੰਗ ਕਰਦੇ ਹਾਂ ਬਈ ਤੁਸੀਂ ਕਿਤੇ ਵੀ ਧਰਨਾ ਦੇਣਾ, ਕਿਤੇ ਵੀ ਤੁਸੀਂ ਨੇ ਕੋਈ ਨੌਜਵਾਨ ਆ ਜਾਂ ਕੋਈ ਸੇਮ ਕੇਸ ਕੋਈ ਵੀ ਹੈ, ਘੱਟੋ ਘੱਟ ਤੁਸੀਂ 5-4 ਬੰਦੇ ਕਮੇਟੀ ਬਣਾ ਕੇ ਤੁਸੀਂ ਪਿੰਡ 'ਚ ਤਾਂ ਭੇਜ ਦਿਓ ਬਈ ਆਪਾਂ ਫਲਾਣੇ ਪਿੰਡ 'ਚ ਜਾ ਕੇ ਪਤਾ ਕਰ ਲਈਏ। ਹੁਣ ਅੱਜ ਅਸੀਂ ਨੇ ਕੀ ਕਰਿਆ, ਅੱਜ ਅਸੀਂ ਇੱਕ ਦਸਤਖਤ ਮੁਹਿੰਮ ਇਹਨਾਂ ਦੋਨਾਂ ਨੌਜਵਾਨਾਂ ਦੇ ਹੱਕ 'ਚ ਇੱਥੇ ਕਰੀ ਸੀ। ਸਾਡੇ ਕੋਲੇ 400-500 ਬੰਦੇ ਦੇ ਸਿਗਨੇਚਰ ਹੈਗੇ ਨੇ, ਜਿਹਦੇ ਤਹਿਤ ਅਸੀਂ SSP ਸਾਹਿਬ ਤੋਂ ਟਾਈਮ ਮੰਗਿਆ। ਅਸੀਂ ਉਹਨਾਂ ਨੂੰ ਕੱਲ੍ਹ ਨੂੰ ਮਿਲਾਂਗੇ, ਆਪਦਾ ਪੱਖ ਰੱਖਾਂਗੇ ਅਸੀਂ। ਤੇ ਜੇ ਪ੍ਰਸ਼ਾਸਨ ਨੇ ਜਾਂ ਇਹਨਾਂ ਦੀ ਯੂਨੀਅਨ ਨੇ ਦੁਬਾਰਾ ਧਰਨਾ ਲਾਉਣ ਦੀ ਕੋਸ਼ਿਸ਼ ਕਰੀ ਇਹਨਾਂ ਦੀ ਯੂਨੀਅਨ ਨੇ, ਅਸੀਂ ਸਾਡਾ ਪਿੰਡ ਪੈਰਲਲ ਧਰਨਾ ਲਾਊਗਾ ਉਹਨਾਂ ਦੇ ਖਿਲਾਫ, ਬਰੋਬਰ ਠੋਕ ਕੇ ਧਰਨਾ ਲਾਵਾਂਗੇ।
ਬਰਾਬਰ ਧਰਨਾ।
ਇਹਨਾਂ ਨੂੰ ਇਹ ਚੇਤਾਵਨੀ ਹੈ, ਇਹ ਬੰਦੇ ਹੋਣਗੇ ਬਾਹਰ ਦੇ, ਧਰਨਾ ਲਾਉਣਗੇ ਇਹ ਖਾਈ ਨੂੰ ਲੈ ਕੇ, ਅਸੀਂ ਹੋਵਾਂਗੇ ਪਿੰਡ ਦੇ ਬੰਦੇ, ਸਾਡਾ ਇੱਕ ਵੀ ਬੰਦਾ ਬਾਹਰੋਂ ਨਹੀਂ ਹੋਊਗਾ, ਅਸੀਂ ਬਰੋਬਰ ਧਰਨਾ ਲਾਵਾਂਗੇ। ਇਹ ਕਿਸੇ ਨੂੰ ਕਿਸੇ ਵੀ ਬਾਹਰਲੀ ਸ਼ਕਤੀ ਨੂੰ ਸਾਡੇ ਪਿੰਡ ਦੇ ਨੌਜਵਾਨਾਂ ਦੇ ਖਿਲਾਫ ਭੁਗਤਣ ਨੂੰ ਅਸੀਂ ਇਜਾਜ਼ਤ ਨਹੀਂ ਦੇਵਾਂਗੇ। ਅਸੀਂ ਨਹੀਂ ਕਹਾਂਗੇ ਸਾਡੇ ਪਿੰਡ ਦੇ ਚੱਕ ਕੇ ਨੌਜਵਾਨਾਂ ਦੀ ਕੋਈ ਪਰਚਾ ਦੇ ਕੇ ਇਹਨਾਂ ਦੀ ਜ਼ਿੰਦਗੀ ਖਰਾਬ ਕਰਦੇ, ਇਹ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਇਹਨਾਂ ਦੀ ਚੇਤਾਵਨੀ ਹੈ ਸਾਨੂੰ ਇਹਨਾਂ ਨੂੰ।
ਪਹਿਲਾਂ ਸਰਕਾਰਾਂ ਪ੍ਰਸ਼ਾਸਨ ਤਾਂ ਧੱਕੇ ਕਰ ਹੀ ਰਿਹਾ ਸੀ, ਹੁਣ ਅਖੌਤੀ ਕਿਸਾਨ ਯੂਨੀਅਨਾਂ ਵੀ ਧੱਕੇ ਕਰ ਰਹੀਆਂ ਨੇ ਨੌਜਵਾਨਾਂ ਨਾਲ। ਇੱਕ ਪਾਸੇ ਸਾਨੂੰ ਕਿਹਾ ਜਾਂਦਾ ਕਿ ਨੌਜਵਾਨ ਜਿਹੜੇ ਕੁਰਾਹੇ ਪੈ ਰਹੇ ਨੇ, ਵਿਦੇਸ਼ਾਂ ਨੂੰ ਜਾ ਰਹੇ ਨੇ, ਦੂਜੇ ਪਾਸੇ ਜਿਹੜੇ ਇੱਥੇ ਰਹਿ ਗਏ ਉਹਨਾਂ ਨੂੰ ਕਿਹੜਾ ਰਹਿਣ ਦੇ ਰਹੇ ਨੇ।
ਮੈਂ ਕਹਿੰਦਾ ਜੀ ਜਮੀ ਅਸੀਂ, ਮੈਂ ਪਹਿਲਾਂ ਕਿਹਾ ਵੀ ਅਸੀਂ ਬਚਾਈਏ ਕਿਤੋਂ ਆਪਦੇ ਨੌਜਵਾਨਾਂ ਨੂੰ? ਅਸੀਂ ਨਸ਼ੇ ਤੋਂ ਬਚਾਈਏ ਜਾਂ ਅਸੀਂ ਗੋਲੀਆਂ ਤੋਂ ਬਚਾਈਏ ਜਾਂ ਅਸੀਂ ਪਰਚਿਆਂ ਤੋਂ ਬਚਾਈਏ? ਮਤਲਬ ਕੋਈ ਗੱਲ ਤਾਂ ਹੋਵੇ ਨਾ। ਇਹ ਜਥੇਬੰਦੀਆਂ ਬਸ ਚੱਕਰ ਸਾਰਾ ਇਹ ਹੈ ਜੀ, ਇਹ ਦਿੱਲੀ ਤੋਂ ਜਿਉਂ ਆਏ ਨੇ, ਇਹਨਾਂ ਦੀਆਂ ਜੇਬਾਂ ਗਰਮ ਨੇ, ਲੋਕਾਂ ਨੂੰ ਇਹ ਟੱਚ ਸਮਝਦੇ ਨੇ। ਇਹ ਕਹਿੰਦੇ ਜੀ ਇਸ ਤਾਂ ਮੋਦੀ ਤੋਂ ਨਹੀਂ ਜਾਵੇ, ਲੋਕ ਕੀ ਚੀਜ਼ ਨੇ। ਸਾਡੇ ਕਿਸੇ ਵੀ ਬਿਆਨ ਦਾ ਅਸੀਂ ਅਖਬਾਰਾਂ 'ਚ ਖਬਰਾਂ ਲਵਾਈਆਂ ਨੇ ਭੈਣ ਜੀ, ਅਸੀਂ ਸੋਸ਼ਲ ਮੀਡੀਆ ਤੇ ਵੀਡੀਓ ਪਾਈਆਂ ਨੇ। ਸਾਡੇ ਕਿਸੇ ਵੀ ਬਿਆਨ ਦਾ ਇਹਨਾਂ ਲੋਕਾਂ ਨੇ ਜਵਾਬ ਦੇਣਾ ਸਹੀ ਨਹੀਂ ਸਮਝਿਆ ਬਈ ਇਹ ਕੀ ਚੀਜ਼ ਨੇ। ਅੱਜ ਇਹਨਾਂ ਨੂੰ ਦੱਸਤਾ ਸਾਡੇ ਪਿੰਡ ਦੇ ਲੋਕਾਂ ਨੇ, ਇੱਥੇ ਭਰ ਕੇ ਇਕੱਠ ਕਰਿਆ ਸੀ ਨੇ, ਅੱਜ ਪੂਰਾ ਫੁੱਲ ਇਕੱਠ ਕਰਿਆ ਅੱਜ ਅਸੀਂ। ਇਹਨਾਂ ਨੂੰ ਪਤਾ ਲੱਗ ਗਿਆ ਹੋਣਾ ਇਸ ਚੀਜ਼ ਬਾਰੇ। ਜੇ ਇਹਨਾਂ ਕੋਲੇ ਮਾੜੀ ਮੋਟੀ ਸ਼ਰਮ ਬਚੀ ਹੋਊਗੀ ਤਾਂ ਅੱਗੇ ਤੋਂ ਇਹ ਕੰਮ ਨਹੀਂ ਕਰਨਗੇ। ਤੇ ਇਹਨਾਂ ਨੂੰ ਸਾਡੀ ਚੇਤਾਵਨੀ ਹੈ ਵੀ ਜੇ ਇਹਨਾਂ ਨੇ ਸਾਡੇ ਪਿੰਡ ਦੇ ਦੋ ਨੌਜਵਾਨਾਂ ਦਾ ਦੁਬਾਰੇ ਨਾਮ ਲਿਆ, ਇਸ ਕੇਸ ਨਾਲ ਜੋੜਨ ਦੀ ਕੋਸ਼ਿਸ਼ ਕਰੀ, ਤਾਂ ਇਹਨਾਂ ਦਾ ਅਸੀਂ ਜਲੂਸ ਸੜਕਾਂ ਤੇ ਆ ਕੇ ਕੱਢਾਂਗੇ, ਹੋਰ ਪ੍ਰਦਰਸ਼ਨ ਤੇਜ਼ ਕਰਾਂਗੇ ਅਸੀਂ।
ਇੱਕ ਆਖਰੀ ਸਵਾਲ ਜੀ, ਇਹਨਾਂ ਨੇ ਜਿਵੇਂ ਗੱਲ ਕੀਤੀ ਕਿ ਜਿਹੜੀ ਉਹ ਵੀਡੀਓ ਦੇ ਵਿੱਚ ਜੇ ਹਥਿਆਰ ਤਾਂ ਉਸ ਵੀਡੀਓ 'ਚ ਅਸੀਂ ਵੀ ਦੇਖ ਰਹੇ ਹਾਂ ਕਿ 8 ਮੁੰਡਿਆਂ ਕੋਲ ਹੋਰ ਵੀ ਚੱਕੇ ਆ, ਇਹ ਮੁੰਡਾ ਉਹਦੇ ਵਿੱਚ ਹੈ ਹੀ ਨਹੀਂ, ਇਹਦਾ ਵਿੱਚ ਨਾਮ ਪਾਤਾ ਉਸੇ ਧਾਰਾਵਾਂ ਦੇ ਤਹਿਤ, ਪਲੱਸ ਜਿਹੜੇ ਬਾਕੀ 8 ਹੈ ਕਹਿੰਦੇ ਉਹਦੇ ਤੇ ਪਰਚਾ ਨਹੀਂ ਕਰਿਆ, ਕੱਲਾ ਇਹਨਾਂ ਤੇ ਹੀ ਕਰਿਆ।
ਹਾਂਜੀ, ਇਹ ਤਾਂ ਹੈ ਹੀ ਨਹੀਂ ਵਿੱਚ, ਬਿਲਕੁਲ। ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ, ਇਹਨਾਂ ਦੇ ਕੁਝ ਬੰਦੇ ਪਿੱਛੇ ਕਹਿ ਰਹੇ ਸੀ ਕਿ ਜੀ ਇਹ ਪਰਚਾ ਇਹਨਾਂ ਦੀ ਜਥੇਬੰਦੀ ਨੇ ਨਹੀਂ ਕਰਾਇਆ, ਇਹ ਪਰਚਾ ਤਾਂ ਕੋਈ ਵੀਡੀਓ ਸੀ ਇਹਨਾਂ ਦੀ, ਉਹ ਪੁਲਿਸ ਨੂੰ ਮਿਲ ਗਈ ਤੇ ਉਹਦੇ ਬਿਨਾਂ ਤੇ ਪਰਚਾ ਕਰਤਾ। ਮੈਂ ਕਿਹਾ ਵੀ ਜਿਹੜੀ ਵੀਡੀਓ ਰਾਹੀਂ ਇਹਨਾਂ ਦੇ ਪਰਚਾ ਕਰਿਆ ਉਹਦੇ ਵਿੱਚ ਮਨਜੀਤ ਸਿੰਘ ਤਾਂ ਹੈ ਹੀ ਨਹੀਂ, ਸਮਝਦੇ ਹੋ? ਜਿਹੜੇ ਬੰਦੇ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾਈ ਉਹ ਤੇ ਪਰਚਾ ਨਹੀਂ, ਜਿਹੜੇ ਬੰਦੇ ਹੋਰ ਨਾਲ ਖੜੇ ਨੇ ਉਹ ਤੇ ਪਰਚਾ ਨਹੀਂ।
ਪਰਚਾ ਨਹੀਂ।
ਅੱਛਾ, ਮੈਂ ਤੁਹਾਨੂੰ ਕਿੰਨੀਆਂ ਹਜ਼ਾਰਾਂ ਵੀਡੀਓ ਸੋਸ਼ਲ ਮੀਡੀਆ ਤੇ ਦਿਖਾ ਸਕਦਾ ਹਥਿਆਰਾਂ ਨਾਲ ਪਈਆਂ ਹੋਈਆਂ। ਕੀ ਪੰਜਾਬ ਪੁਲਿਸ ਹਰੇਕ ਤੇ ਪਰਚਾ ਕਰਦੀ ਹੈ? ਕੀ ਪਰਚਾ ਕਰਨਾ ਸਹੀ ਹੈ? ਕੀ ਜਿਹੜੇ ਲੋਕ ਆਮ ਨੌਜਵਾਨ ਨੇ ਉਹ ਪਿਆਰ ਨਾਲ ਤਰੀਕੇ ਨਾਲ ਸਮਾਜ ਦੇ ਵਿੱਚ ਵਿਚਰ ਰਹੇ ਨੇ, ਕੀ ਪੁਲਿਸ ਦਾ ਹੱਕ ਨਹੀਂ ਬਣਦਾ ਉਹਨਾਂ ਨੂੰ ਵਾਰਨਿੰਗ ਦੇ ਕੇ ਛੱਡਣ ਦਾ ਵੀ ਬਾਈ ਤੁਸੀਂ ਨੇ ਅੱਜ ਆਹ ਤੁਹਾਨੂੰ ਲਾਸਟ ਵਾਰਨਿੰਗ ਸੀ, ਇਸ ਤੋਂ ਬਾਅਦ ਜੇ ਅਸੀਂ ਵੀਡੀਓ ਪਾ ਕੇ ਤਾਂ ਤੁਹਾਡੇ ਤੇ ਕਾਰਵਾਈ ਕਰੂ। ਮਤਲਬ ਮੈਨੂੰ ਦੱਸ ਦਿਓ ਵੀ ਪਰਚਿਆਂ ਨਾਲ ਬੰਦਾ ਸੁਧਰਦਾ ਹੁੰਦਾ ਜਾਂ ਵਿਗੜਦਾ ਹੁੰਦਾ? ਇਹ 5 ਦਿਨ ਜੇਲ੍ਹ ਚ ਲਾ ਕੇ ਆਏ ਨੇ।
ਅੱਛਾ,
ਠੀਕ ਹੈ ਜੀ, ਇਸ ਪਰਚੇ ਦੇ ਮੈਨੂੰ ਤਾਂ ਲੱਗਦਾ ਨਹੀਂ ਹੋਣਾ ਵੀ ਇਹ ਮਤਲਬ ਇਹਨਾਂ ਦੇ ਮੈਂਟਲੀ ਤੌਰ ਤੇ ਇਹ ਫ੍ਰੀ ਹੋ ਕੇ ਆਏ ਹੋਣੇ। ਕਿੰਨਾ ਬੋਝ ਲਈ ਫਿਰਦੇ ਨੇ ਇਹ, ਕਿੰਨੇ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਜੇਲ੍ਹ ਹੋ ਗਈ, ਜੇਲ੍ਹ ਹੋ ਗਈ। ਪ੍ਰਸ਼ਾਸਨ ਦਾ ਹੱਕ ਬਣਦਾ ਵੀ ਜੇ ਕਿਸੇ ਦੀ ਵੀਡੀਓ ਪੈਂਦੀ ਹੈ, ਮਤਲਬ ਇਹ ਲਾਅ ਆਇਆ ਨਵਾਂ, ਠੀਕ ਹੈ, ਵੀ ਤੁਸੀਂ ਵਾਰਨਿੰਗ ਦੇ ਕੇ ਛੱਡ ਦਿਓ, ਉਹਦੇ ਬਾਰੇ ਪਤਾ ਕਰੋ ਵੀ ਬੰਦਾ ਇਹ ਕ੍ਰਿਮੀਨਲ ਬੈਕਗ੍ਰਾਉਂਡ ਦਾ ਨਹੀਂ ਹੈਗਾ, ਬੰਦਾ ਠੀਕ ਠਾਕ ਹੈ, ਇਹ ਤੋਂ ਗਲਤੀ ਨਾਲ ਵੀਡੀਓ ਪੈ ਗਈ ਜਾਂ ਕਿਸੇ ਨੇ ਪਾਤੀ, ਤੁਹਾਨੂੰ ਵਾਰਨਿੰਗ ਦੇ ਕੇ ਛੱਡ ਦਿਓ, ਨਾ ਕਿ ਪਰਚਾ ਕਰ ਦਿਓ। ਪਰਚਾ ਹੱਲ ਨਹੀਂ ਹੁੰਦਾ ਜੀ ਕਿਸੇ ਚੀਜ਼ ਦਾ। ਇਹ ਅਸੀਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਹਾਂ ਵੀ ਤੁਸੀਂ ਇਹ ਬਹੁਤ ਮਤਲਬ ਕਿ ਗਲਤ ਹੋਇਆ ਜੋ ਵੀ ਹੋਇਆ।
ਸ਼ੁਕਰੀਆ ਜੀ।